ਇਹ ਕਿਵੇਂ ਕੰਮ ਕਰਦਾ ਹੈ? ਕਾਲਾ ਤੇ ਪੀਲਾ ਪਾਣੀ ਕਿਸ ਤਰੀਕੇ ਨਾਲ ਬਿਮਾਰੀਆਂ ਨੂੰ ਭਜਾਏਗਾ?
ਉੱਠਣ ਲੱਗੇ ਮਿੰਟ ਲਾਇਆ, ਬੈਠਣ ਲੱਗੇ ਮਿੰਟ ਲਾਇਆ, ਇੰਨੀ ਫੁਰਤੀ ਆ ਜਾਣੀ ਤੁਹਾਡੇ ਸਰੀਰ 'ਚ ਜਦੋਂ ਤੁਸੀਂ ਇਹਦਾ ਸੇਵਨ ਕਰ ਲਿਆ। ਸਾਰੇ ਸਰੀਰ ਦੀ ਸਮਝੋ ਗੰਦਗੀ ਨੂੰ ਇਹਨੇ ਪੋਟੀ ਰਾਹੀਂ ਬਾਹਰ ਕੱਢ ਦੇਣਾ, ਸਾਰੇ ਸਰੀਰ ਨੂੰ ਟੌਕਸਿਨਸ ਬਾਹਰ ਕੱਢ ਦੇਣੇ ਆ। ਕਿਤੇ ਸੋਜਿਸ਼ ਸੀਗੀ, ਇਹ ਆਪਾਂ ਪੀਤਾ, ਇਹਨੇ ਸੋਜਿਸ਼ ਘਟਾਤੀ, ਸੋਜਿਸ਼ ਘਟੀ ਨਹੀਂ, ਸਾਰੇ ਸਰੀਰ ਦੇ ਵਿੱਚ ਆਕਸੀਜਨ ਪਹੁੰਚੀ ਨਹੀਂ, ਤਾਂ ਬੰਦਾ ਕਹਿੰਦਾ ਲੈ ਵੀ ਇਹ ਤਾਂ ਫੁਰਨਾ ਹੀ ਬੜਾ ਨੁਕਤਾ ਕਾਰੀਗਰ ਹੋ ਗਿਆ।
ਕਾਲਾ ਪਾਣੀ ਹੈ ਜਿਹੜਾ ਤੁਹਾਡੇ ਸਰੀਰ ਦੇ ਅੰਦਰੋਂ ਕਾਲੀਆਂ ਜਿਹੜੀਆਂ ਜ਼ਹਿਰਾਂ ਨੇ ਉਹ ਖਤਮ ਕਰੇਗਾ ਤੇ ਜਿਹੜਾ ਪੀਲਾ ਪਾਣੀ ਹੈ ਉਹ ਤੁਹਾਡੇ ਸਰੀਰ ਨੂੰ ਸੁਨਹਿਰੀ ਬਣਾ ਦੇਗਾ।
ਆਪਾਂ ਪੂਰੇ ਦਿਨ ਦੇ ਵਿੱਚ ਖੁਰਾਕ ਦੇ ਵਿੱਚ ਆਪਦੇ ਸਰੀਰ ਨੂੰ ਦੇਣ ਦੀ ਕੋਸ਼ਿਸ਼ ਇਹ ਕਰ ਰਹੇ ਹਾਂ ਵੀ ਮਿਨਰਲ ਦੇ ਦਈਏ, ਵਿਟਾਮਿਨਸ ਦੇ ਦਈਏ, ਪ੍ਰੋਟੀਨ ਦੇ ਦਈਏ, ਫਾਈਬਰ ਦੇ ਦਈਏ, ਮੈਗਨੀਸ਼ੀਅਮ ਦੇ ਦਈਏ, ਆਇਰਨ ਦੇ ਦਈਏ, ਇਹੀ ਸਾਰਾ ਕੁਝ ਸੋਚ ਰਹੇ ਹਾਂ। ਤੇ ਮੈਂ ਜਿਹੜਾ ਤੁਹਾਨੂੰ ਨੁਕਤਾ ਦੱਸ ਰਿਹਾ, ਸਵੇਰੇ ਉੱਠਦੇ ਸਾਰ ਤੁਹਾਡਾ ਸਾਰਾ ਸਰੀਰ ਪੂਰਾ ਐਨਰਜੀ ਮੈਂ ਇੱਕੋ ਦਮ ਦੇਤੀ ਤੁਹਾਡੇ ਸਰੀਰ ਨੂੰ।
ਸਾਨੂੰ ਇੱਕ ਗੱਲ ਪਹਿਲਾਂ ਇਹ ਸਮਝਾਓ ਕਿ ਤੁਸੀਂ ਚਮਚੇ ਖੜੇ ਕਿਉਂ ਕੀਤੇ ਨੇ ਵਿੱਚ? ਜਿਹੜੇ ਇਹ ਪੀਲੇ ਪੀਲੇ ਬੀਜ ਹੈਗੇ ਨੇ, ਇਹ ਕਿਸ ਚੀਜ਼ ਦੇ ਨੇ ਔਰ ਇਹ ਕੀ ਕਰਨਗੇ?
ਇਹ ਬੈਟੀ ਹੈ ਤੁਹਾਡੀ। ਸਵੇਰੇ ਉੱਠੇ, ਸਵੇਰੇ ਉੱਠਦੇ ਸਾਰ ਇਹਦਾ ਢੱਕਣ ਖੋਲ੍ਹਿਆ, ਸਿਪ ਸਿਪ ਕਰਕੇ ਤਕਰੀਬਨ 5 ਤੋਂ 6 ਮਿੰਟ ਘੜੀ ਦੇ ਹਿਸਾਬ ਨਾਲ ਬੈਠ ਕੇ ਪੀਓ, ਸਕੂਨ ਨਾਲ ਪੀਓ। ਕਿਸੇ ਬੰਦੇ ਦੇ ਗੋਡੇ ਦੁਖਦੇ ਆ, ਕਿਸੇ ਬੰਦੇ ਦੇ ਲਿਵਰ ਤੇ ਫੈਟ ਆ, ਕਿਸੇ ਬੰਦੇ ਦੇ ਆਂਤੜੀਆਂ 'ਚ ਦਰਦ ਆ, ਕਿਸੇ ਬੰਦੇ ਦੀਆਂ ਅੱਖਾਂ ਤੇ ਪ੍ਰੈਸ਼ਰ ਆ, ਕਿਸੇ ਬੰਦੇ ਦਾ ਸਿਰ ਦੁਖਦਾ, ਕਿਸੇ ਬੰਦੇ ਨੂੰ ਗੈਸ ਦੀ ਦਿੱਕਤ, ਉਹਨਾਂ ਵਾਸਤੇ ਕਾਰੀਗਰ ਆ।
ਵੀ ਜਿਹੜੇ ਇਹ ਕਾਲੇ ਕਾਲੇ ਬੀਜ ਇਹ ਕਿਸ ਚੀਜ਼ ਦੇ ਨੇ ਔਰ ਕੀ ਇਹਦਾ ਕੰਮ ਹੈ?
ਗਿੱਟਿਆਂ ਦੇ ਆਲੇ ਦੁਆਲੇ ਸੋਜ ਚੜੀ ਹੋਈ ਆ, ਗਿੱਟੇ ਤੁਰਦੇ ਨਹੀਂ ਹੈਗੇ, ਸ਼ਰਾਬ ਪੀਂਦੇ ਨੇ, ਕਿਸੇ ਪ੍ਰਕਾਰ ਦਾ ਨਸ਼ਾ ਕਰਦੇ ਨੇ, ਕਿਸੇ ਪ੍ਰਕਾਰ ਦੀ ਤੁਹਾਡੇ ਸਰੀਰ ਦੇ ਵਿੱਚ ਤੋੜ ਮੱਚਦੀ ਆ, ਰਾਤ ਨੂੰ ਬਿਸਤਰ ਤੇ ਸੌਂਦੇ ਹੋ ਤੇ ਪਿੰਜਣੀਆਂ ਖੁੱਸਦੀਆਂ ਨੇ, ਲੱਤਾਂ ਰਾਤ ਨੂੰ ਮਾਰਦੇ ਹੋ ਬੈੱਡ ਦੇ ਉੱਤੇ, ਇਹ ਨੁਕਤਾ ਉਹਨਾਂ ਲੋਕਾਂ ਵਾਸਤੇ ਆ। ਲਿਵਰ ਦੇ ਵਿੱਚ ਜਿਹੜੇ ਐਂਜ਼ਾਈਮਸ ਨੇ ਉਹ ਸਰੀਰ ਦੀ ਸਭ ਤੋਂ ਬੇਸਿਕ ਨੈਸੈਸਿਟੀ ਨੇ। ਮਸਲਾ ਉਦੋਂ ਵਿਗੜਦਾ ਜਦੋਂ ਤੁਹਾਡੇ LDL ਵਧਣ ਲੱਗ ਜਾਣ, HDL ਘਟਣ ਲੱਗ ਜਾਣ।
ਬਹੁਤ ਵਾਰ ਹੁੰਦਾ ਕਿ ਤੁਹਾਡੇ ਕੋਲੋਂ ਲੋਕ ਜਿਹੜੇ ਨੇ ਇਹ ਨੁਸਖੇ ਫਾਰਮੂਲੇ ਵੀ ਅਜ਼ਮਾਉਂਦੇ ਨੇ ਔਰ ਤੁਹਾਡੇ ਕੋਲੋਂ ਫਿਰ ਉਹ ਮਹਾਰਾਜਾ ਸ਼ਾਹੀ ਸ਼ਰਬਤ ਕਾਹਦੇ ਵਾਸਤੇ? ਜੇ ਤੂੰ ਨੁਸਖੇ ਨਾਲ ਹੀ ਠੀਕ ਹੋਣਾ, ਫਿਰ ਮਹਾਰਾਜਾ ਸ਼ਾਹੀ ਸ਼ਰਬਤ ਦਾ ਕੀ ਕੰਮ ਹੈ?
ਕਿਉਂਕਿ ਜੀ ਜਦੋਂ ਅਸੀਂ ਕਹਿੰਦੇ ਹਾਂ ਵੀ ਰਾਤ ਨੂੰ ਇਹ ਭਿਉਣਾ, ਗਰਮ ਪਾਣੀ ਕਰਨਾ, ਉਹ 'ਚ ਭਿਉਣਾ, ਸਵੇਰੇ ਉੱਠ ਕੇ ਪੈਰਾਂ ਭਰ ਬਹਿਣਾ, 5 ਮਿੰਟ ਬੈਠ ਕੇ ਸ਼ੁਕਰਾਨਾ ਕਰਨਾ, ਸਿਪ ਸਿਪ ਕਰਕੇ ਪੀਣਾ, ਕਿੰਨਾ ਟਾਈਮ ਲੱਗ ਗਿਆ ਜੀ। ਜਿਹਦਾ ਜੀ ਸ਼ਰਬਤ ਦੇ ਦਿਓ, ਉਹਦਾ ਤਾਂ 10 ml ਅਸੀਂ ਸਵੇਰੇ ਪੀ ਲਿਆ ਕਰਾਂਗੇ, 10 ਦੁਪਹਿਰੇ ਤੇ 10 ਸ਼ਾਮ ਨੂੰ, ਸਾਡੇ ਲਈ ਤਾਂ ਉਹ ਵਧੀਆ। ਪੂਰਾ YouTube ਤੁਸੀਂ ਛਾਣ ਕੇ ਦੇਖ ਲਿਓ, ਪੂਰਾ Instagram, Facebook, ਇਹ ਸਾਰੇ ਤੁਸੀਂ ਪਾਸੇ ਨੁਕਤੇ ਛਾਣ ਕੇ ਵੇਖ ਲਿਓ। ਇਹ ਜਿਹੜਾ ਨੁਕਤਾ ਹੈ, ਇਹ ਨੁਕਤਾ ਕਿਤੇ ਅਵੇਲੇਬਲ ਨਹੀਂ ਹੈਗਾ। ਜਿਨ੍ਹਾਂ ਲੋਕਾਂ ਨੂੰ ਡਾਇਬਟੀਜ਼ ਆ ਉਹਨਾਂ ਵਾਸਤੇ ਕਾਰੀਗਰ ਆ, ਜਿਨ੍ਹਾਂ ਲੋਕਾਂ ਵਾਸਤੇ ਪੈਨਕ੍ਰੀਅਸ ਰਿਲੇਟਡ ਇਸ਼ੂਜ਼ ਨੇ ਉਹਨਾਂ ਲੋਕਾਂ ਵਾਸਤੇ ਕਾਰੀਗਰ ਆ, ਹਾਰਟ ਰਿਲੇਟਡ ਪ੍ਰੋਬਲਮਸ ਹੁੰਦੀਆਂ ਨੇ, ਕਲੌਟਸ ਬਣਦੇ ਨੇ, ਉਹਨਾਂ ਲੋਕਾਂ ਵਾਸਤੇ ਕਾਫੀ ਕਾਰੀਗਰ ਆ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi। ਅੱਜ ਤੁਹਾਡੀ ਸਿਹਤ ਦਾ ਮੁੱਦਾ ਜਿਹੜਾ ਅਸੀਂ ਵਿਚਾਰਨ ਵਾਲੇ ਹਾਂ ਉਹ ਬੜਾ ਹੀ ਗੰਭੀਰ ਵਿਸ਼ਾ, ਔਰ ਜਿਹੜਾ ਇਹ ਵੀਡੀਓ ਨੂੰ ਪੂਰਾ ਦੇਖ ਲੇਗਾ ਮੈਨੂੰ ਲੱਗਦਾ ਕਿ ਸਾਰੀ ਜ਼ਿੰਦਗੀ ਉਹਦੀ ਜਿਹੜੀ ਖੁਸ਼ਗਵਾਰੀ ਨਾਲ ਨਿਕਲੇਗੀ, ਬਿਮਾਰੀ ਵਾਲੀ ਜੇਲ੍ਹ ਹੈ ਜਿਹੜੀ ਉਹਨਾਂ ਨੂੰ ਹੋਈ ਹੋਈ, ਉਹ ਉਸ ਜੇਲ੍ਹ ਦੀਆਂ ਸਲਾਖਾਂ ਤੋੜ ਕੇ ਰੱਖ ਦੇਗਾ। ਕੀ ਨੁਸਖਾ ਹੈ, ਕੀ ਫਾਰਮੂਲਾ ਹੈ, ਕਿਵੇਂ ਇਹ ਕੰਮ ਕਰੇਗਾ? ਤਸਵੀਰਾਂ ਤੁਸੀਂ ਦੇਖੋ, ਇੱਕ ਪਾਸੇ ਜਿਹੜਾ ਪਾਣੀ ਹੈ ਕਾਲਾ ਤੇ ਦੂਸਰੇ ਪਾਸੇ ਜਿਹੜਾ ਪਾਣੀ ਹੈ ਉਹ ਪੀਲਾ। ਇਹ ਕਿਵੇਂ ਕੰਮ ਕਰਦਾ ਹੈ? ਕਾਲਾ ਤੇ ਪੀਲਾ ਪਾਣੀ ਕਿਸ ਤਰੀਕੇ ਨਾਲ ਬਿਮਾਰੀਆਂ ਨੂੰ ਭਜਾਏਗਾ? ਸਾਰੀ ਗੱਲਬਾਤ ਅਸੀਂ ਕਰਦੇ ਹਾਂ। ਸਾਡੇ ਨਾਲ ਨੇ ਜਿਹੜੀ ayurveda ਦੇ ਪ੍ਰਬੰਧਕ ਯੋਧਾ ਸਿੰਘ, ਜਿਹੜੇ ਇਸ ਵੇਲੇ ਸੋਸ਼ਲ ਮੀਡੀਆ ਤੇ ਪੂਰੀ ਤਰ੍ਹਾਂ ਅਸੀਂ ਕਹਿ ਲਈਏ ਕਿ ਛਾਏ ਹੋਏ ਨੇ। ਉਹਨਾਂ ਦੇ ਨੁਸਖੇ, ਫਾਰਮੂਲੇ ਲੋਕ ਸੁਣ ਕੇ, ਉਹਨੂੰ ਅਜ਼ਮਾ ਕੇ ਕਾਫੀ ਫਾਇਦਾ, ਕਾਫੀ ਲਾਹਾ ਹੈ ਜਿਹੜਾ ਉਹ ਲੈ ਰਹੇ ਨੇ। ਯੋਧਾ ਜੀ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫੇਰ haqeeqat TV Punjabi ਤੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿੰਨੇ ਵੀ ਦਰਸ਼ਕ ਇਸ ਵਕਤ ਵੀਡੀਓ ਵੇਖ ਰਹੇ ਨੇ, ਤੇ ਉਮੀਦ ਕਰਦੇ ਹਾਂ ਸਾਰੇ ਤੰਦਰੁਸਤ ਹੋਣਗੇ। ਤੇ ਫਰੂਕੀ ਜੀ, ਜਿਹੜਾ ਅੱਜ ਆਪਾਂ ਨੁਕਤਾ, ਇਸ ਵੀਡੀਓ ਨੂੰ ਜਿਹੜਾ ਬੰਦਾ ਐਂਡ ਤੱਕ ਵੇਖ ਲੇਗਾ, ਇਹ ਪੂਰਾ YouTube ਤੁਸੀਂ ਛਾਣ ਕੇ ਦੇਖ ਲਿਓ, ਪੂਰਾ Instagram, Facebook, ਇਹ ਸਾਰੇ ਤੁਸੀਂ ਪਾਸੇ ਨੁਕਤੇ ਛਾਣ ਕੇ ਵੇਖ ਲਿਓ, ਇਹ ਜਿਹੜਾ ਨੁਕਤਾ ਹੈ, ਇਹ ਨੁਕਤਾ ਕਿਤੇ ਅਵੇਲੇਬਲ ਨਹੀਂ ਹੈਗਾ, ਪਹਿਲੀ ਗੱਲ। ਦੂਸਰਾ, ਇਹਦਾ ਸਭ ਤੋਂ ਵੱਡਾ ਬੈਨੀਫਿਟ ਆ ਵੀ ਜਿਨ੍ਹਾਂ ਲੋਕਾਂ ਦੇ ਉੱਤੇ, ਫਰਜ਼ ਕਰ ਲਓ ਕਿਸੇ ਬੰਦੇ ਦੇ ਉੱਤੇ ਥੱਬਾ ਲੱਗ ਗਿਆ ਕਰੈਕਟਰਲੈਸ ਦਾ, ਹੁਣ ਉਹ ਬੰਦੇ ਨੂੰ ਜੇ ਕੋਈ ਆਪਾਂ ਦਵਾਈ ਇਹੋ ਜਿਹੀ ਦੇ ਦਈਏ ਵੀ ਉਹ ਕਰੈਕਟਰਲੈਸ ਦਾ ਜਿਹੜਾ ਧੱਬਾ ਉਹ ਉਤਰ ਜੇ, ਤਾਂ ਉਹ ਤੋਂ ਸੁਖੀ ਬੰਦਾ ਕੋਈ ਨਹੀਂ ਹੋ ਸਕਦਾ।
ਮਤਲਬ?
ਮਤਲਬ ਕਹਿਣ ਦਾ ਇਹ,
ਕਰੈਕਟਰਲੈਸ ਨੂੰ ਦਵਾਈ ਦੇ ਕੇ ਕਿਵੇਂ ਠੀਕ ਕੀਤਾ ਜਾ ਸਕਦਾ?
ਉਹੀ ਦੱਸਦਾ ਜੀ। ਹੁਣ ਜਿਹੜੇ ਬੰਦੇ ਤੇ ਧੱਬਾ ਲੱਗ ਗਿਆ ਪਿਛਲੇ 18 ਸਾਲ ਤੋਂ ਜੀ, ਇਹ ਤਾਂ ਮਰੀਜ਼ ਆ, ਇਹ ਲੀਵਰ ਦਾ ਮਰੀਜ਼, ਕੋਈ ਕੋਲੇਸਟ੍ਰੋਲ ਦਾ ਮਰੀਜ਼, ਕੋਈ ਯੂਰਿਕ ਐਸਿਡ ਦਾ ਮਰੀਜ਼, ਕੋਈ ਸਿਰ ਦਰਦ ਦਾ ਮਰੀਜ਼, ਕਿਸੇ ਨੂੰ ਜੋੜਾਂ 'ਚ ਦਰਦ ਨੇ, ਕਿਸੇ ਦੇ ਗੋਡੇ ਨਹੀਂ ਸਾਥ ਦਿੰਦੇ, ਕਿਸੇ ਦੇ ਪਿੰਜਣੀਆਂ ਖੁਸੀ ਜਾਂਦੀਆਂ ਨੇ, ਕੋਈ ਨਸ਼ੇ 'ਚ ਉਲਝਿਆ ਹੋਇਆ। ਇਹ ਸਾਰੇ ਲੋਕਾਂ ਦੇ ਉੱਤੇ ਇੱਕ ਲੇਬਲ ਲਾ ਦਿੱਤਾ ਗਿਆ ਪੇਸ਼ੈਂਟ, ਵੀ ਇਹ ਮਰੀਜ਼ ਆ ਜੀ। ਔਰ ਮਰੀਜ਼ ਸ਼ਬਦ ਦੇ ਅੰਦਰ ਤਾਕਤ ਆ ਵੀ ਇੱਕ ਤਰਸ ਦਾ ਪਾਤਰ ਆ। ਤੇ ਅੱਜ ਜਿਹੜਾ ਆਪਾਂ ਨੁਕਤਾ ਸ਼ੇਅਰ ਕਰਨ ਲੱਗੇ ਆ, ਇਹ ਨੁਕਤਾ ਉਹ ਤਰਸ ਦੇ ਪਾਤਰ ਚੋਂ ਤੁਹਾਨੂੰ ਕੱਢ ਕੇ ਤੁਹਾਡਾ ਕਿਰਦਾਰ ਸਿੱਧਾ ਖੜਾ ਕਰ ਸਕਦਾ ਹੈ। ਤੁਹਾਡੀਆਂ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਨੇ, ਉਹਦੀ ਆਪਾਂ ਜੜ ਸਮਝਾਂਗੇ ਵੀ ਜਿਹੜਾ ਲੋਕਾਂ ਨੂੰ ਹਾਰਟ ਦੇ ਰਿਲੇਟਡ ਪ੍ਰੋਬਲਮਸ ਨੇ, ਜਿਹੜੇ ਲੋਕਾਂ ਨੂੰ ਕਿਡਨੀਜ਼ ਰਿਲੇਟਡ ਪ੍ਰੋਬਲਮ ਨੇ, ਜਿਹੜੇ ਲੋਕਾਂ ਨੂੰ ਸਕਿਨ ਰਿਲੇਟਡ ਪ੍ਰੋਬਲਮਸ ਨੇ, ਉਹ ਕਿਉਂ ਨੇ? ਪਹਿਲਾ ਕੰਮ। ਦੂਜਾ ਕੰਮ, ਇਹ ਜਿਹੜਾ ਨੁਕਤਾ ਅਸੀਂ ਦੇ ਰਹੇ ਹਾਂ, ਇਹ ਕਦੋਂ ਲੈਣਾ, ਕਿਵੇਂ ਲੈਣਾ ਤੇ ਕੀ ਬੈਨੀਫਿਟ ਦੇਗਾ। ਤੇ ਮੈਂ ਇੱਕ ਗੱਲ ਕਹਿਣਾ ਫਰੂਕੀ ਜੀ, ਜੇ ਇਹ ਨੁਕਤਾ ਸਾਡੇ ਘਰਾਂ ਦੇ ਵਿੱਚ ਸਾਡੇ, ਅੱਛਾ ਇੱਕ ਨਾ ਇਹ ਗੱਲ ਹੋਰ ਹੈ, ਸਾਡੇ ਬਜ਼ੁਰਗਾਂ ਨੂੰ ਇਹ ਸਾਰੀਆਂ ਚੀਜ਼ਾਂ ਪਤਾ, ਪਰ ਜਿਹੜੇ ਸਾਡੀ ਅੱਜ ਦੀ ਜਨਰੇਸ਼ਨ ਆ ਤੇ ਜਿਹੜੀ ਉਹ ਸਾਡੇ ਬਜ਼ੁਰਗਾਂ ਦੀ ਜਨਰੇਸ਼ਨ ਆ, ਇਹਦੇ ਵਿੱਚ ਗੈਪ ਆ ਨਾ ਜਿਹੜਾ, ਇਹਦਾ ਫਾਇਦਾ ਚੱਕ ਰਹੀ ਹੈ ਦੁਨੀਆ ਤੁਹਾਡਾ ਸ਼ੋਸ਼ਣ ਕਰਕੇ। ਸੋ ਜਦੋਂ ਇਹ ਗੈਪ ਭਰ ਗਿਆ, ਤੁਹਾਨੂੰ ਕਿਤੇ ਕੋਈ ਹਕੀਮ vaid ਕੋਲ ਜਾਣ ਦੀ ਲੋੜ ਨਹੀਂ, ਕਿਉਂਕਿ ਉਹਨਾਂ ਨੇ ਇਹੀ ਨੁਕਤਾ ਤੁਹਾਨੂੰ ਘਰੇ ਦੱਸ ਦੇਣਾ।
ਮੇਰੇ ਤੋਂ ਪਹਿਲਾਂ ਨੁਕਤਾ ਤੁਹਾਡੇ ਬਜ਼ੁਰਗਾਂ ਨੂੰ ਇਹ ਪਤਾ ਹੋਊਗਾ।
ਠੀਕ ਹੈ।
ਸੋ ਇਹ ਨੁਕਤਾ ਕਿਵੇਂ ਲੈਣਾ, ਉਹ ਸਾਰਾ ਆਪਾਂ ਤੁਹਾਡੇ ਨਾਲ ਡਿਸਕਸ ਕਰਾਂਗੇ ਤੇ ਜੜ ਕੀ ਹੈ ਬਿਮਾਰੀ ਦੀ, ਉਹ ਵੀ ਡਿਸਕਸ ਕਰਾਂਗੇ।
ਜੀ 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 ਪਹਿਲਾਂ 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 ਜੀ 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 ਸਾਨੂੰ ਇੱਕ ਗੱਲ ਪਹਿਲਾਂ ਇਹ ਸਮਝਾਓ ਕਿ ਤੁਸੀਂ ਚਮਚੇ ਖੜੇ ਕਿਉਂ ਕੀਤੇ ਨੇ ਵਿੱਚ?
ਫਰੂਕੀ ਜੀ, ਇਹ ਚਮਚੇ ਖੜੇ ਕਰਨ ਦਾ ਕਾਰਨ ਇਹ ਹੈ ਵੀ ਆਪਾਂ ਨੂੰ ਸਮਝ ਆ ਜਾਵੇ ਵੀ ਇੰਨਾ ਕੁ ਹੀ ਇਹਦੀ ਡੋਜ਼ ਲੈਣੀ ਆ।
ਅੱਛਾ।
ਇਹ ਕੋਲੇ ਵਰਗੇ ਜਿਹੜੇ ਬੀਜ ਨੇ, ਇਹਦੀ ਖੁਰਾਕ ਹੀ ਇੰਨੀ ਕੁ ਲੈਣੀ ਆ।
ਹਾਂਜੀ। ਠੀਕ ਹੈ।
ਔਰ ਦੋਨੇ ਨੁਕਤੇ ਇਸ ਤਰ੍ਹਾਂ ਦੇ ਨੇ ਵੀ ਜੇਕਰ ਬਗੈਰ ਲੋੜ ਤੋਂ ਵਰਤੇ ਜਾਣ ਤਾਂ ਨੁਕਸਾਨ ਇਸ ਕਦਰ ਆ ਸਕਦੇ ਆ ਵੀ ਜਿਹੜੀ ਸਰੀਰ ਦੀ ਧੜਕਣ ਆ ਉਹ ਤੁਹਾਡੇ ਕੰਟਰੋਲ 'ਚ ਨਹੀਂ ਆਉਣੀ, ਤੇ ਫਿਰ ਬੰਦਾ ਕਹੂਗਾ ਜੀ ਮੇਰੇ ਨਾਲ ਹੋ ਕੀ ਰਿਹਾ।
ਠੀਕ ਹੈ। ਅੱਛਾ, ਕਿਹੜੇ ਲੋਕਾਂ ਵਾਸਤੇ?
ਇਹਨਾਂ 'ਚ ਤਾਕਤ ਵੀ ਬਹੁਤ ਆ।
ਠੀਕ ਹੈ, ਕਿਹੜੇ ਲੋਕਾਂ ਵਾਸਤੇ? ਪਹਿਲਾਂ ਅਸੀਂ ਗੱਲ ਕਰਦੇ ਹਾਂ ਇਹ ਪੀਲੇ ਬੀਜਾਂ ਦੀ। ਇਹ ਕਾਹਦੇ ਬੀਜ ਨੇ, ਕਿਸ ਚੀਜ਼ ਤੇ ਕੰਮ ਆਉਂਦੇ ਨੇ, ਔਰ ਇਹ ਤੁਸੀਂ ਕਹਿ ਰਹੇ ਹੋ ਵੀ ਬੜੇ ਕਮਾਲ ਦੀ ਚੀਜ਼ ਹੈਗੀ ਹੈ, ਬੜੀ ਸਸਤੀ। ਕਿੰਨੇ ਕੁ ਰੁਪਏ ਦੇ ਨੁਸਖਾ ਜਿਹੜਾ ਫਾਰਮੂਲਾ ਤੁਸੀਂ ਬਣਾਉਣ ਵਾਲੇ ਹੋ, ਕਿੰਨੇ ਰੁਪਏ ਲੱਗ ਜਾਣਗੇ?
ਮਾਤਰ 15 ਤੋਂ 20 ਰੁਪਏ ਵੀ ਨਹੀਂ ਲੱਗਣੇ ਤੁਹਾਡੇ।
ਅੱਛਾ।
ਔਰ ਇਹ ਜਿਹੜਾ ਨੁਕਤਾ ਵਾ, ਇਹ ਜਿਹੜਾ ਤੁਸੀਂ ਦੇਖੋਗੇ ਇਹ 'ਚ ਪਾਣੀ ਵੀ ਨਾਰਮਲ ਪਾਇਆ ਸੀ, ਪੀਲਾ ਰੰਗ ਹੋ ਗਿਆ।
ਪੀਲਾ।
ਇਹਦਾ ਕਾਰਨ ਕੀ ਆ? ਸਿਰਫ ਇੰਨਾ ਕੁ ਅਸੀਂ ਚਮਚਾ ਲਿਆ ਸੀ ਤੇ ਇਹਦੇ 'ਚ ਅਸੀਂ ਪਾਤਾ ਸੀ।
ਠੀਕ ਹੈ।
ਉਹ ਇਹਦੇ 'ਚ ਪਾ ਕੇ ਜਦੋਂ ਇਹਨੂੰ ਘੋਲ ਦਿੰਨੇ ਆ
ਹੂੰ
ਤੇ ਇਹ ਸਾਰੀ ਰਾਤ ਭਿਉਂਤਾ ਰਿਹਾ, ਤਾਂ ਕਿ ਅੱਜ ਜਿਹੜੇ ਦਰਸ਼ਕ ਵੀਡੀਓ ਵੇਖ ਰਹੇ ਨੇ ਉਹਨਾਂ ਤੱਕ ਇੱਕ ਮੈਸੇਜ ਪਹੁੰਚਾ ਸਕੀਏ ਵੀ ਇਹਦੇ ਕੀ ਫਾਇਦੇ ਨੇ।
ਹੂੰ ਹੂੰ ਠੀਕ ਹੈ।
ਸੇਮ ਦੂਸਰੇ ਲੋਟਾ ਜਿਹੜਾ ਦੂਸਰਾ ਪਾਣੀ ਆ, ਤੁਸੀਂ ਆ ਦੇਖੋਗੇ ਕਾਲਾ ਰੰਗ ਥੱਲੇ ਜੰਮਿਆ ਹੋਇਆ, ਉੱਪਰ ਪਾਣੀ ਦੇ ਵਿੱਚ ਵੀ ਕਾਲਾ ਸਾਰੀ ਆ।
ਠੀਕ ਹੈ। ਠੀਕ ਹੈ। ਠੀਕ ਹੈ।
ਔਰ ਇਹਨੂੰ ਘੋਲ ਕੇ ਦਿਖਾਉਣਾ, ਤੁਸੀਂ ਇਹਨੂੰ ਘੋਲਣ ਦੀ ਤਾਕਤ ਦੇਖਿਓ, ਸਪੀਡ ਦੇਖਿਓ।
ਠੀਕ ਹੈ।
ਆਪਾਂ ਸਿਰਫ ਐਂ ਕੀਤਾ, ਕਿੰਨੀ ਹੌਲੀ ਹੌਲੀ ਮੈਂ ਮਿਕਸ ਕਰ ਰਿਹਾ, ਪਰ ਉਹਦੇ ਅੰਦਰੋਂ ਸਪੀਡ ਦੇਖਿਓ ਜੀ।
ਹੂੰ ਹੂੰ ਹੂੰ
ਤੇ ਬੈਠਣ ਲੱਗੇ ਵੀ ਮਿੰਟ ਲਾਇਆ, ਉੱਠਣ ਲੱਗੇ ਮਿੰਟ ਲਾਇਆ, ਬੈਠਣ ਲੱਗੇ ਮਿੰਟ ਲਾਇਆ।
ਠੀਕ ਹੈ।
ਇੰਨੀ ਫੁਰਤੀ ਆ ਜਾਣੀ ਤੁਹਾਡੇ ਸਰੀਰ 'ਚ ਜਦੋਂ ਤੁਸੀਂ ਇਹਦਾ ਸੇਵਨ ਕਰ ਲਿਆ।
ਕਿਆ ਬਾਤ।
ਉੱਠਣ ਲੱਗੇ ਵੀ ਮਿੰਟ, ਬੈਠਣ ਲੱਗੇ ਵੀ ਮਿੰਟ।
ਪਰ ਇਸ ਵੇਲੇ ਤਾਂ ਉੱਠਣ ਲੱਗੇ ਉਹਨਾਂ ਨੂੰ ਕੰਮ ਕਰੇਗਾ ਜਿਹਨਾਂ ਨੂੰ ਉੱਠਣ ਲੱਗੇ ਵੀ ਹਾਏ ਨਿਕਲਦੀ ਹੈ ਮੂੰਹ ਚੋਂ ਤੇ ਬੈਠਣ ਲੱਗੇ ਵੀ ਹਾਏ ਰੱਬਾ ਨਿਕਲਦੀ ਹੈ।
ਜਦੋਂ ਤੱਕ ਫਰੂਕੀ ਜੀ ਸਾਨੂੰ ਇਹ ਗੱਲ ਨਹੀਂ ਸਮਝ ਲੱਗੂਗੀ ਵੀ ਸਾਡੇ ਰੋਗ ਹੈ ਕਿਉਂ, ਓਨਾ ਚਿਰ ਤੁਹਾਡੀ ਕੋਈ vaid ਹਕੀਮ ਮਦਦ ਨਹੀਂ ਕਰ ਸਕਦਾ।
ਹੂੰ
ਜਦੋਂ ਤੱਕ ਅਸੀਂ ਸਵਾਲ ਹੀ ਨਹੀਂ ਪੁੱਛਾਂਗੇ। ਸਾਡੇ ਸਵਾਲ ਕੀ ਨੇ? ਸਾਡੇ ਜੀ ਗੋਡੇ ਦੁਖਦੇ ਆ, ਸਾਨੂੰ ਕੋਈ ਇਹੋ ਜਿਹਾ ਨੁਕਤਾ ਦੇ ਦਿਓ ਜਿਹਦੇ ਨਾਲ ਗੋਡੇ ਠੀਕ ਹੋ ਜਾਣ। ਸਾਨੂੰ ਜੀ ਕਬਜ਼ ਰਹਿੰਦੀ ਹੈ, ਕੋਈ ਇਹੋ ਜਿਹਾ ਨੁਕਤਾ ਦੇ ਦਿਓ ਜਿਹਦੇ ਨਾਲ ਕਬਜ਼ ਟੁੱਟ ਜੇ। ਵੀਰੋ, ਆਪਾਂ ਇੱਕ ਮਿੰਟ ਖੜ ਕੇ ਨਿਗਾਹ ਮਾਰੀਏ ਵੀ ਇਹ ਹੋਇਆ ਕਿਉਂ, ਕਾਰਨ ਤਾਂ ਲੱਭੀਏ।
ਹੂੰ ਹੂੰ ਠੀਕ ਹੈ।
ਕਾਰਨ ਲੱਭਾਂਗੇ ਤਾਂ ਆਪਾਂ ਸਾਰੇ ਹੱਲ ਕੱਢ ਸਕਦੇ ਹਾਂ, ਪਰ ਕਾਰਨ ਲੱਭਣ ਦਾ ਟਾਈਮ ਨਹੀਂ।
ਠੀਕ ਹੈ।
ਤਾਂ ਹੀ ਤੁਸੀਂ ਦੇਖੋਗੇ ਵੀ ਲਾਈਨ ਲੱਗੀ ਹੋਈ ਹੈ।
ਹੂੰ।
ਇਹ ਲਾਈਨ ਲੱਗਣ ਦਾ ਕਾਰਨ ਹੀ ਹੈ ਵੀ ਟਾਈਮ ਹੈ ਨਹੀਂ।
ਓਕੇ।
ਫਿਰ ਆਪਾਂ ਨੂੰ ਟਾਈਮ ਕੱਢਣਾ ਪੈਂਦਾ vaid ਸਾਹਿਬ ਨੂੰ ਮਿਲਣ ਨੂੰ, ਹਕੀਮ ਜੀ ਨੂੰ ਮਿਲਣਾ, ਫਿਰ ਟਾਈਮ ਕੱਢੋ, ਫਿਰ ਉੱਧਰ ਟਾਈਮ ਕੱਢ ਲਓ ਜਾਂ ਤਾਂ ਆਪ ਕੱਢ ਲਓ।
ਹੂੰ ਹੂੰ।
ਹੁਣ ਜੇ ਆਪਾਂ ਗੱਲ ਕਰਦੇ ਹਾਂ,
ਕਰੇਗਾ ਕੀ? ਹੁਣ ਚਲੋ ਆਪਾਂ ਤੁਸੀਂ ਬਹੁਤ ਸਾਰੀ ਚੀਜ਼ਾਂ ਗਿਣਵਾਤੀਆਂ, ਹੁਣ ਇਹ ਦੱਸਿਓ ਵੀ ਜਿਹੜੇ ਇਹ ਪੀਲੇ ਪੀਲੇ ਬੀਜ ਹੈਗੇ ਨੇ, ਇਹ ਕਿਸ ਚੀਜ਼ ਦੇ ਨੇ ਔਰ ਇਹ ਕੀ ਕਰਨਗੇ?
ਠੀਕ ਹੈ, ਹਾਂਜੀ, ਸਭ ਤੋਂ ਪਹਿਲੀ ਚੀਜ਼ ਆਪਾਂ ਨੂੰ ਇਹ ਗੱਲ ਸਮਝਣੀ ਪੈਣੀ ਆ ਵੀ ਇਹ ਜਿਹੜਾ ਨੁਕਤਾ ਵਾ, ਇਹ ਹੈਗਾ ਸਿੰਪਲ ਨੁਕਤਾ ਮੇਥੀ ਦਾਣੇ ਦਾ।
ਹੂੰ। ਠੀਕ ਹੈ। ਅੱਛਾ, ਮੇਥੀ ਦਾਣਾ।
ਤੁਸੀਂ ਅੱਧਾ ਚਮਚਾ ਰਾਤ ਨੂੰ ਗਰਮ ਪਾਣੀ ਉਬਾਲ ਲਓ, ਪੂਰਾ ਰਿੱਝਦਾ ਗਰਮ ਕਰ ਲਓ।
ਠੀਕ ਹੈ। ਠੀਕ ਹੈ।
ਰਿੱਝਦਾ ਗਰਮ ਪਾਣੀ ਕਰਕੇ ਉਹਦੇ ਵਿੱਚ ਤੁਸੀਂ ਅੱਧਾ ਚਮਚਾ, ਜਦੋਂ ਤਵੇ ਤੋਂ ਲਾਹ ਲਿਆ, ਉਹ ਤੋਂ ਲਾਹ ਲਿਆ, ਗੈਸ ਤੋਂ ਲਾਹ ਕੇ ਉਹਦੇ 'ਚ ਅੱਧਾ ਚਮਚਾ ਤੁਸੀਂ ਇਹਦਾ ਪਾਓ।
ਜੀ। ਜੀ। ਠੀਕ ਹੈ। ਠੀਕ ਹੈ।
ਔਰ ਇਹ ਪਾਣੀ ਨੂੰ 1 ਲੀਟਰ ਤੁਸੀਂ ਆਪਦੀ ਬੋਤਲ ਰੱਖੋ, ਉਹਦੇ ਵਿੱਚ ਗਰਮ ਪਾਣੀ ਪਾਇਆ, ਉਹਦੇ 'ਚ ਇੱਕ ਚਮਚਾ ਪਾਇਆ ਜਾਂ ਅੱਧਾ ਚਮਚਾ ਪਾਇਆ।
ਹੂੰ।
ਵੈਸੇ ਕੋਸ਼ਿਸ਼ ਕਰੋ ਸ਼ੁਰੂਆਤ ਕਰਨ ਲਈ ਅੱਧੇ ਚਮਚੇ ਤੋਂ ਹੀ ਰੱਖੋ। ਤੁਸੀਂ ਇਹਨੂੰ ਪਾਤਾ, ਉੱਪਰੋਂ ਢੱਕਣ ਲਾਤਾ, ਮੁੜ ਕੇ ਸੌਂ ਜਾਓ।
ਠੀਕ ਹੈ।
ਆਪਦੇ ਬੈੱਡ ਦੇ ਸਿਰਹਾਣੇ ਰੱਖੋ, ਇਹ ਬੈੱਡ ਟੀ ਹੈ ਤੁਹਾਡੀ।
ਠੀਕ ਹੈ। ਠੀਕ ਹੈ।
ਸਵੇਰੇ ਉੱਠੇ, ਸਵੇਰੇ ਉੱਠਦੇ ਸਾਰ ਇਹਦਾ ਢੱਕਣ ਖੋਲ੍ਹਿਆ, ਜਿਵੇਂ ਆਪਾਂ ਹਿੰਦੁਸਤਾਨੀ ਟਾਇਲਟ 'ਚ ਬੈਠਦੇ ਸੀਗੇ ਉਸੇ ਤਰ੍ਹਾਂ ਥੱਲੇ ਪੈਰਾਂ ਭਰ ਬੈਠੋ, ਜਿਸ 'ਚ ਤੁਹਾਡੀਆਂ ਪਿੰਜਣੀਆਂ ਵੀ ਖੁਸਣ, ਪੱਟ ਵੀ ਖੁਸਣ।
ਹੂੰ ਹੂੰ। ਹੂੰ।
ਜਦੋਂ ਦੋਨੇ ਐ ਪੂਰਾ ਪ੍ਰੈਸ਼ਰ ਬਣ ਗਿਆ, ਹੁੰਦਾ ਕੀ ਹੈ, ਜਦੋਂ ਆਪਾਂ ਲੰਬੇ ਪੈ ਜਾਂਦੇ ਹਾਂ, ਜਦੋਂ ਆਪਾਂ ਸੌਂਦੇ ਹਾਂ, ਤਾਂ ਆਪਣੇ ਸਰੀਰ ਦੇ ਵਿੱਚ 5 ਲੀਟਰ ਖੂਨ ਆ।
ਠੀਕ ਹੈ।
ਉਹ 5 ਦਾ 5 ਲੀਟਰ ਦੇ ਖੂਨ ਦੇ ਵਿੱਚੋਂ ਤਕਰੀਬਨ 4-4.5 ਲੀਟਰ ਤਾਂ ਸਾਰਾ ਤੁਹਾਡੀ ਆਂਤੜੀਆਂ ਦੇ ਵਿੱਚ ਆ ਜਾਂਦਾ, ਪੇਟ ਦੇ ਵਿੱਚ ਆ ਜਾਂਦਾ, ਕਿਉਂਕਿ ਇਹ ਵਰਕਿੰਗ ਚੱਲ ਰਹੀ ਆ, ਹਾਰਟ ਨੂੰ ਸਪਲਾਈ ਚੱਲ ਰਹੀ ਆ, ਸਾਰਾ ਕੁਝ ਚੱਲ ਰਿਹਾ ਵਾ।
ਠੀਕ ਹੈ।
ਤਾਂ ਜਦੋਂ ਤੁਸੀਂ ਉੱਠ ਕੇ ਥੱਲੇ ਪਿੰਜਣੀਆਂ ਭਰ ਬੈਠ ਗਏ ਤਾਂ ਉਹ ਇੱਕੋ ਦਮ ਬਲੱਡ ਸਰਕੂਲੇਸ਼ਨ ਸੈਚੂਰੇਟ ਕਰੂਗੀ, ਇੱਕੋ ਦਮ ਬਲੱਡ ਸਰਕੂਲੇਸ਼ਨ ਵਧੂਗੀ, ਇੰਪਰੂਵ ਹੋਊਗੀ।
ਹੂੰ। ਠੀਕ ਹੈ। ਠੀਕ ਹੈ। ਠੀਕ ਹੈ।
ਉਸ ਵਕਤ ਜਦੋਂ ਤੁਸੀਂ ਇਹ ਪਾਣੀ ਜਿਹੜਾ ਮੈਂ ਤੁਹਾਡੇ ਤੋਂ ਰਾਤ ਨੂੰ ਬਣਵਾਇਆ ਮੇਥੀ ਦਾਣੇ ਦਾ, ਤੁਸੀਂ ਇਹਨੂੰ ਖੋਲ੍ਹਣਾ, ਸਿਪ ਸਿਪ ਕਰਕੇ ਤਕਰੀਬਨ 5 ਤੋਂ 6 ਮਿੰਟ ਘੜੀ ਦੇ ਹਿਸਾਬ ਨਾਲ ਬੈਠ ਕੇ ਪੀਓ, ਸਕੂਨ ਨਾਲ ਪੀਓ।
ਹੂੰ ਹੂੰ। ਠੀਕ ਹੈ। ਠੀਕ ਹੈ।
ਔਰ ਇਹ ਸੋਚੋ ਵੀ ਕਿੱਡੇ ਕਿਸਮਤ ਵਾਲੇ ਵੀ ਫੇਰ ਉੱਠ ਖੜੇ।
ਹੂੰ।
ਇਹ ਧੰਨਵਾਦ ਦੇ ਨਾਲ ਇਹਦੀ ਸਿਪ ਸਿਪ ਪੀਓ। ਤੇ ਫਾਰੂਕੀ ਜੀ, ਇਹ ਐਡਾ ਕੁ ਕਾਰੀਗਰ ਹੈ, ਇਹਨੇ ਸਭ ਤੋਂ ਪਹਿਲੀ ਚੀਜ਼ ਉਹ ਕੀ ਹੈ ਵੀ ਇਹਦੇ ਅੰਦਰ ਫਾਈਬਰ ਦੀ ਮਾਤਰਾ ਬਹੁਤ ਹਾਈ, ਗਲਾਈਸਿਕ ਇਫੈਕਟ ਕਾਫੀ ਅੱਛਾ ਹੈ, ਜਿਹਦੇ ਕਰਕੇ ਆਪਾਂ ਨੂੰ ਸਭ ਤੋਂ ਵੱਡਾ ਬੈਨੀਫਿਟ ਕੀ ਮਿਲਦਾ?
ਠੀਕ ਹੈ।
ਜੇ ਕੋਈ ਬੰਦਾ ਸਵੇਰੇ ਉੱਠਦੇ ਸਾਰ ਮਿੱਠਾ ਖਾ ਲਵੇ, ਆਪਾਂ ਉਹਦੀ ਸ਼ੂਗਰ ਚੈੱਕ ਕਰੀਏ ਤਾਂ ਸ਼ੂਗਰ ਦੇ ਵਿੱਚ ਇਫੈਕਟ ਦਿਖ ਜੂਗਾ।
ਠੀਕ ਹੈ।
ਕਿਸੇ ਬੰਦੇ ਨੂੰ ਮੇਥੀ ਦਾਣਾ ਪਹਿਲਾਂ ਪਾਣੀ ਪਿਆ ਦਿਓ ਸਵੇਰੇ, ਉਦੋਂ 1 ਮਿੰਟ ਬਾਅਦ ਹੀ ਆਹ ਕਰਾ ਦਿਓ ਤੇ ਸ਼ੂਗਰ ਦੇ ਵਿੱਚ ਉੱਥੇ ਫਰਕ ਦਿਖ ਜੂਗਾ ਸਿਰਫ ਮੇਥੀ ਦਾਣੇ ਦੇ ਨਾਲ।
ਹੂੰ। ਓਕੇ। ਠੀਕ।
ਐਡਾ ਇਹ ਕਾਰੀਗਰ, ਕਿਉਂਕਿ ਇਹਦੇ ਵਿੱਚ ਫਾਈਬਰ ਦੀ ਮਾਤਰਾ ਬਹੁਤ ਅੱਛੀ ਖਾਸੀ ਪਾਈ ਜਾਂਦੀ ਆ, ਜੋ ਕਿ ਤੁਹਾਡੀ ਇਨਸੂਲਿਨ ਨੂੰ ਸਪਾਈਕ ਤਾਂ ਕਰਦਾ ਬਟ ਸਲੋਲੀ ਕਰਦਾ, ਉਹਨੂੰ ਟਾਈਮ ਦਿੰਦਾ ਤਾਂ ਕਿ ਉਹ ਆਲ ਡੇ ਤੁਹਾਨੂੰ ਐਨਰਜੀ ਦੇ ਸਕੇ।
ਠੀਕ ਹੈ। ਠੀਕ ਹੈ।
ਦੂਸਰੀ ਗੱਲ, ਜੇ ਤੁਸੀਂ ਇਹਨੂੰ ਪੀ ਲਿਆ, ਇਹਨੇ ਪਹਿਲਾ ਕੰਮ ਕੀ ਕਰਨਾ ਵਾ? ਤੁਹਾਡੇ ਸਰੀਰ ਦੀ ਜਿਹੜੀ ਸੋਜਿਸ਼ ਆ, ਕਿਸੇ ਬੰਦੇ ਦੇ ਗੋਡੇ ਦੁਖਦੇ ਆ, ਕਿਸੇ ਬੰਦੇ ਦੇ ਲਿਵਰ ਤੇ ਫੈਟ ਆ, ਕਿਸੇ ਬੰਦੇ ਦੇ ਆਂਤੜੀਆਂ 'ਚ ਦਰਦ ਆ, ਕਿਸੇ ਬੰਦੇ ਦੀਆਂ ਅੱਖਾਂ ਤੇ ਪ੍ਰੈਸ਼ਰ ਆ, ਕਿਸੇ ਬੰਦੇ ਦਾ ਸਿਰ ਦੁਖਦਾ, ਕਿਸੇ ਬੰਦੇ ਨੂੰ ਗੈਸ ਦੀ ਦਿੱਕਤ ਆ, ਇਹ ਸਾਰੀਆਂ ਦਿੱਕਤਾਂ ਕਿਹਦੇ ਰਿਲੇਟਡ ਨੇ?
ਇਨਫਲੇਮੇਸ਼ਨ।
Inflammation related. Inflammation ਆਪਣੀ ਦੇਸੀ ਭਾਸ਼ਾ ਦੇ ਵਿੱਚ ਆਪਾਂ ਕਹਿੰਦੇ ਨੇ ਸੋਜਿਸ਼।
ਠੀਕ ਹੈ।
ਹੁਣ ਜਿੱਥੇ ਸੋਜਿਸ਼ ਆ ਗਈ ਉੱਥੇ ਆਕਸੀਜਨ ਦੀ ਸਪਲਾਈ ਉਨੀ ਪ੍ਰੋਪਰ ਪਹੁੰਚਣੀ ਨਹੀਂ।
ਠੀਕ ਹੈ।
ਜਦੋਂ ਇਨਫਲੇਮੇਸ਼ਨ ਕੰਟਰੋਲ ਹੋ ਗਈ, ਆਕਸੀਜਨ ਦੀ ਸਪਲਾਈ ਪੂਰੀ ਹੋ ਗਈ, ਦੇਸੀ ਜਿਹਾ ਨੁਕਤਾ ਤੁਹਾਡਾ ਸਾਰਾ ਤੁਸੀਂ ਲੱਗੂਗੇ ਵੀ ਪੂਰੇ ਸਰੀਰ ਦੇ ਵਿੱਚ ਹੀ ਜਾਨ ਪੈ ਗਈ।
ਹੂੰ ਹੂੰ।
ਜਿਨ੍ਹਾਂ ਲੋਕਾਂ ਨੂੰ ਡਾਇਬਟੀਜ਼ ਆ ਉਹਨਾਂ ਵਾਸਤੇ ਕਾਰੀਗਰ ਆ, ਜਿਨ੍ਹਾਂ ਲੋਕਾਂ ਵਾਸਤੇ ਪੈਨਕ੍ਰੀਅਸ ਰਿਲੇਟਡ ਇਸ਼ੂਜ਼ ਨੇ ਉਹਨਾਂ ਲੋਕਾਂ ਵਾਸਤੇ ਕਾਰੀਗਰ ਆ। ਕੁਝ ਲੋਕਾਂ ਦੇ ਵਿੱਚ ਤੁਸੀਂ ਦੇਖਿਆ ਹੋਊਗਾ ਵੀ ਹਾਰਟ ਰਿਲੇਟਡ ਪ੍ਰੋਬਲਮਸ ਹੁੰਦੀਆਂ ਨੇ, ਕਲੌਟਸ ਬਣਦੇ ਨੇ, ਉਹਨਾਂ ਲੋਕਾਂ ਵਾਸਤੇ ਕਾਫੀ ਕਾਰੀਗਰ ਆ।
ਜੀ। ਠੀਕ ਹੈ।
ਔਰ ਤੁਸੀਂ ਇਹਦਾ ਬਖੂਬੀ ਇੱਕ ਪਿਆਰਾ ਰਿਜ਼ਲਟ ਦੇਖੋਗੇ, ਡਾਇਬਟੀਜ਼ ਵਾਲੇ ਬੰਦਿਆਂ ਦਾ ਇੰਨਾ ਕੁ ਸੋਹਣਾ ਰਿਜ਼ਲਟ ਹੈ, ਕਿਉਂਕਿ ਗਲਾਈਸਿਕ ਇਫੈਕਟ ਜੋ ਵੀ ਤੁਸੀਂ ਉਸ ਤੋਂ ਬਾਅਦ ਖਾਓਗੇ ਉਹਨੂੰ ਕਾਊਂਟਰ ਕਰ ਦਿੰਦਾ। ਫਾਈਬਰ ਬਹੁਤ ਜ਼ਿਆਦਾ, ਪ੍ਰੋਟੀਨ ਬਹੁਤ ਜ਼ਿਆਦਾ।
ਠੀਕ ਹੈ।
ਆਪਾਂ ਪੂਰੇ ਦਿਨ ਦੇ ਵਿੱਚ ਖੁਰਾਕ ਦੇ ਵਿੱਚ ਆਪਦੇ ਸਰੀਰ ਨੂੰ ਦੇਣ ਦੀ ਕੋਸ਼ਿਸ਼ ਇਹ ਕਰ ਰਹੇ ਹਾਂ ਵੀ ਮਿਨਰਲ, ਵੀ ਮਿਨਰਲ ਦੇ ਦਈਏ, ਵਿਟਾਮਿਨਸ ਦੇ ਦਈਏ, ਪ੍ਰੋਟੀਨ ਦੇ ਦਈਏ, ਫਾਈਬਰ ਦੇ ਦਈਏ, ਮੈਗਨੀਸ਼ੀਅਮ ਦੇ ਦਈਏ, ਆਇਰਨ ਦੇ ਦਈਏ, ਇਹੀ ਸਾਰਾ ਕੁਝ ਸੋਚ ਰਹੇ ਹਾਂ।
ਇਹੀ ਕੁਝ ਦਿੰਦੇ ਆ ਪ੍ਰੋਟੀਨ।
ਪੂਰੇ ਦਿਨ ਦੀ ਖੁਰਾਕ ਦੇ ਵਿੱਚ ਆਪਾਂ ਇਹ ਪੂਰਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਮੈਂ ਜਿਹੜਾ ਤੁਹਾਨੂੰ ਨੁਕਤਾ ਦੱਸ ਰਿਹਾ, ਸਵੇਰੇ ਉੱਠਦੇ ਸਾਰ ਤੁਹਾਡਾ ਸਾਰਾ ਸਰੀਰ ਪੂਰਾ ਐਨਰਜੀ ਮੈਂ ਇੱਕੋ ਦਮ ਦੇਤੀ ਤੁਹਾਡੇ ਸਰੀਰ ਨੂੰ। ਜਿਹੜੇ ਜਿਹੜੇ ਤੁਸੀਂ ਮਿਨਰਲਸ ਪੂਰੇ ਕਰਨੇ ਸੀ ਪੂਰੇ ਦਿਨ ਦੇ ਵਿੱਚ, ਮੈਂ ਤੁਹਾਨੂੰ ਸਵੇਰੇ ਉੱਠਦੇ ਸਾਰ ਪੂਰੇ ਕਰਵਾ ਰਿਹਾ। ਇਹ ਨੁਕਤਾ ਐਡਾ ਕਾਰੀਗਰ ਆ, ਪਰ ਇਹਨੂੰ ਲੈਣਾ ਕਿਹਨੇ ਨਹੀਂ ਹੈਗਾ, ਇਹ ਵੀ ਗੱਲ ਨਾਲ ਆ।
ਜੀ, ਅਸੀਂ ਇਹ ਗੱਲ ਵੀ ਕਰਾਂਗੇ। ਤੇ ਹੁਣ ਸਾਨੂੰ ਇਹ ਸਮਝਾਓ ਵੀ ਜਿਹੜੇ ਇਹ ਕਾਲੇ ਕਾਲੇ ਬੀਜ ਇਹ ਕਿਸ ਚੀਜ਼ ਦੇ ਨੇ ਔਰ ਕੀ ਇਹਦਾ ਕੰਮ ਹੈ?
ਇਹਦਾ ਸਭ ਤੋਂ ਮੁੱਖ ਕੰਮ ਇਹ ਹੈ, ਜਿਨ੍ਹਾਂ ਲੋਕਾਂ ਦਾ ਫਰਜ਼ ਕਰ ਲਓ ਜੀ ਵਜ਼ਨ ਤਾਂ ਹੈਗਾ 80 ਕਿਲੋ,
ਠੀਕ ਹੈ,
ਪਰ ਦੇਖਣ ਨੂੰ ਭਾਈ ਜੀ ਨੂੰ ਦੇਖੋਗੇ ਤੁਸੀਂ, ਤੁਹਾਨੂੰ ਲੱਗੂਗਾ 1 ਕੁਇੰਟਲ 20 ਕਿਲੋ।
ਠੀਕ ਹੈ।
ਗਿੱਟਿਆਂ ਦੇ ਆਲੇ ਦੁਆਲੇ ਸੋਜ ਚੜੀ ਹੋਈ ਆ, ਗਿੱਟੇ ਤੁਰਦੇ ਨਹੀਂ ਹੈਗੇ, ਸ਼ਰਾਬ ਪੀਂਦੇ ਨੇ, ਕਿਸੇ ਪ੍ਰਕਾਰ ਦਾ ਨਸ਼ਾ ਕਰਦੇ ਨੇ, ਕਿਸੇ ਪ੍ਰਕਾਰ ਦੀ ਤੁਹਾਡੇ ਸਰੀਰ ਦੇ ਵਿੱਚ ਤੋੜ ਮੱਚਦੀ ਆ, ਰਾਤ ਨੂੰ ਬਿਸਤਰ ਤੇ ਸੌਂਦੇ ਹੋ ਤੇ ਪਿੰਜਣੀਆਂ ਖੁੱਸਦੀਆਂ ਨੇ, ਲੱਤਾਂ ਰਾਤ ਨੂੰ ਮਾਰਦੇ ਹੋ ਬੈੱਡ ਦੇ ਉੱਤੇ। ਇਹ ਨੁਕਤਾ ਉਹਨਾਂ ਲੋਕਾਂ ਵਾਸਤੇ ਆ। ਹੁਣ ਇਹ ਨਾ ਕੰਮ ਹੋਵੇ ਵੀ ਦੋਨੇ ਅਸੀਂ ਰਾਤ ਨੂੰ ਭਿਓ ਲਈਏ, ਜਦੋਂ ਹੀ ਤੁਹਾਡੀ ਗੱਲ ਮੰਨ ਲੈਂਦੇ ਆ, ਇਹ ਕੰਮ ਵੀ ਗਲਤ ਆ। ਇਹਦਾ ਆਪਦੇ ਫਾਇਦੇ ਨੇ, ਇਹਦੇ ਆਪਦੇ ਫਾਇਦੇ ਨੇ।
ਅਲੱਗ-ਅਲੱਗ ਭਿਉਣੇ ਨੇ,
ਅਲੱਗ-ਅਲੱਗ ਭਿਉਣੇ ਨੇ, ਔਰ ਜਿੱਦੇ ਉਹ ਪੀਣਾ ਉਹਦੇ ਇਹ ਨਹੀਂ ਪੀਣਾ, ਜਿੱਦੇ ਇਹ ਪੀਣਾ ਉਹਦੇ ਉਹ ਨਹੀਂ ਪੀਣਾ। ਔਰ ਜੇ ਤੁਸੀਂ ਵਧੀਆ ਰਿਜ਼ਲਟ ਲੈਣੇ ਆ, ਤੁਸੀਂ 7-7 ਦਿਨ ਦੋਨੇ ਅਲੱਗ-ਅਲੱਗ ਕਰਕੇ ਦੇਖੋ। 15ਵੇਂ ਦਿਨ ਜੀ ਸਦਕੇ ਤੁਸੀਂ ਸਾਡੇ ਦੁਕਾਨ ਤੇ ਆਓ, ਸਾਨੂੰ ਮਿਲੋ, ਸਾਡੇ ਦਫ਼ਤਰ ਆਓ। 15 ਦਿਨ ਬਾਅਦ ਇੱਥੋਂ ਰੱਖਿਓ, 15 ਦਿਨ ਬਾਅਦ ਤੁਸੀਂ ਜੀ ਸਦਕੇ ਸਾਡੇ ਦਫ਼ਤਰ ਆਓ, ਤੁਸੀਂ ਸਾਨੂੰ ਆਪ ਰਿਜ਼ਲਟ ਦੱਸੋਗੇ ਵੀ ਜੋਧਾ ਜੀ ਸਾਡੇ ਸਰੀਰ ਦੇ ਵਿੱਚ ਤਾਕਤ ਜਿਵੇਂ ਕਹਿ ਲਓ ਇੱਕ ਫੁਰਨਾ ਬਣ ਚੁੱਕਿਆ। ਉਹਦਾ ਕਾਰਨ ਕੀ ਹੈ? ਮੈਂ ਤੁਹਾਨੂੰ ਸਵੇਰੇ ਉੱਠਦੇ ਸਾਰ ਸਾਰੇ ਮਿਨਰਲਸ ਵਿਟਾਮਿਨਸ ਦੇਤੇ, ਪੋਟਾਸ਼ੀਅਮ ਦੇਤਾ, ਮੈਗਨੀਸ਼ੀਅਮ ਦੇਤਾ, ਆਇਰਨ ਦੇਤਾ, ਸਾਰਾ ਕੁਝ ਤੁਹਾਡਾ ਤਾਂ ਪੂਰਾ ਹੋ ਗਿਆ। ਜਦੋਂ ਪੂਰਾ ਹੋ ਗਿਆ, ਮਲ ਕਲੀਅਰ ਹੋ ਗਿਆ। ਅੱਛਾ, ਹੁਣ ਕਈ ਲੋਕਾਂ ਦੇ ਨਾਲ ਕੀ ਦਿੱਕਤ ਆਊਗੀ, ਉਹ ਸਾਨੂੰ ਕੰਪਲੇਂਟ ਆਈ ਵੀ ਆ, ਸਾਨੂੰ ਪਤਾ ਵੀ ਆ ਵੀ ਜਦੋਂ ਤੁਸੀਂ ਇਸ ਦਾ ਸੇਵਨ ਸ਼ੁਰੂ ਕਰਦੇ ਹੋ ਤਾਂ ਪਹਿਲਾ ਕੰਮ ਇੱਕ ਹੋ ਸਕਦਾ ਵੀ ਤੁਹਾਨੂੰ ਗੈਸ ਕਬਜ਼ ਦੀ ਦਿੱਕਤ ਆ ਜੇ, ਬਲੋਟਿੰਗ ਹੋਣ ਲੱਗ ਜੇ, ਤੁਹਾਡੇ ਸਰੀਰ ਦੇ ਵਿੱਚ ਤੋੜੇ ਵਾਂਗੂ ਪੇਟ ਫੁੱਲਣ ਲੱਗ ਜੇ। ਉਹ ਕਿਉਂ ਹੋ ਰਿਹਾ ਵਾ? ਕਿਤੇ ਨਾ ਕਿਤੇ ਇਨਫਲੇਮੇਸ਼ਨ ਸਟਕ ਸੀਗੀ, ਉਹ ਉੱਥੋਂ ਮੂਵਮੈਂਟ ਕੀਤੀ ਆ ਤਾਂ ਤੁਹਾਡੇ ਪੇਟ ਦੇ ਵਿੱਚ ਆ ਗਈ। ਔਰ ਦੂਸਰਾ ਇਹਦਾ ਸਭ ਤੋਂ ਜਿਹੜਾ ਨੈਗੇਟਿਵ ਇਫੈਕਟ ਆ ਉਹ ਇਹ ਆ ਵੀ ਤੁਹਾਨੂੰ ਜਿਹੜੀ ਗੈਸ ਆ ਉਹ ਬਹੁਤ ਗੰਦੀ ਸਰਦੀ ਆ। ਮਤਲਬ ਤੁਸੀਂ ਸਾਰਾ ਦਿਨ ਦੇਖੋਗੇ ਵੀ ਜਿਹੜੀ ਗੈਸ ਪਾਸ ਹੋਈ ਜਾਂਦੀ ਆ, ਔਰ ਖਾਸ ਕਰਕੇ ਜਿਹੜੇ ਬੰਦੇ ਬਾਡੀ ਬਿਲਡਿੰਗ ਕਰਦੇ ਉਹਨਾਂ ਦੀ ਪ੍ਰੋਟੀਨ ਦੀ ਮਾਤਰਾ ਕਾਫੀ ਅੱਛੀ ਆ, ਤਾਂ ਉਹਨਾਂ ਲੋਕਾਂ ਵਾਸਤੇ ਅਸੀਂ ਕਹਿੰਦੇ ਹੁੰਦੇ ਵੀ ਤੁਸੀਂ ਮੇਥੀ ਦਾਣਾ ਰੋਜ਼ ਖਾਓ ਜੀ, ਵੈਸੇ ਹੀ ਚਿੱਥ ਲਓ। ਉਹਦਾ ਕਾਰਨ ਕੀ ਹੈ? ਜਿਹੜੀ ਉਹ ਗੰਦੀ ਗੈਸ ਆ ਇਹ ਉਹਨੂੰ ਬਿਲਕੁਲ ਮਤਲਬ ਬਿਨਾਂ ਬਦਬੂ ਤੋਂ ਕੱਢਦੀ ਆ ਬਾਹਰ। ਔਰ ਜਿਹੜਾ ਇਹ ਆ, ਇਹ ਸਾਰੇ ਸਰੀਰ ਦੀ ਸਮਝੋ ਗੰਦਗੀ ਨੂੰ ਇਹਨੇ ਪੋਟੀ ਰਾਹੀਂ ਬਾਹਰ ਕੱਢ ਦੇਣਾ, ਸਾਰੇ ਸਰੀਰ ਨੂੰ ਟੌਕਸਿਨਸ ਬਾਹਰ ਕੱਢ ਦੇਣੇ ਆ। ਜਿਹੜੀ ਚੀਜ਼, ਅੱਛਾ ਕੋਲੇਸਟ੍ਰੋਲ ਲੋਕ ਕਹਿੰਦੇ ਮਾੜਾ ਜੀ, ਤੁਹਾਡੇ ਅਕੋਰਡਿੰਗ ਚੰਗਾ ਕੀ ਮਾੜਾ ਜੀ?
ਕੋਲੇਸਟ੍ਰੋਲ ਮਾੜਾ ਹੀ ਹੈ ਜੀ, ਵਧਿਆ ਹੋਇਆ ਤੇ।
ਠੀਕ ਹੈ ਜੀ। ਕੋਲੇਸਟ੍ਰੋਲ ਸਰੀਰ ਦੀ ਬੇਸਿਕ ਨੈਸੈਸਿਟੀ ਆ, ਯੂਰਿਕ ਐਸਿਡ ਸਰੀਰ ਦੀ ਸਭ ਤੋਂ ਜ਼ਰੂਰਤਮੰਦ ਚੀਜ਼ ਆ।
ਲਿਵਰ ਦੇ ਵਿੱਚ ਜਿਹੜੇ ਐਂਜ਼ਾਈਮਸ ਨੇ, ਉਹ ਸਰੀਰ ਦੀ ਸਭ ਤੋਂ ਬੇਸਿਕ ਨੈਸੈਸਿਟੀ ਨੇ। ਮਸਲਾ ਉਦੋਂ ਵਿਗੜਦਾ ਜਦੋਂ ਤੁਹਾਡੇ LDL ਵਧਣ ਲੱਗ ਜਾਣ, HDL ਘਟਣ ਲੱਗ ਜਾਣ।
ਠੀਕ ਹੈ, ਇਹ ਕੀ ਹੁੰਦੇ ਨੇ ਜੀ?
ਜਿਹੜੇ ਤੁਹਾਡੇ ਗੁੱਡ ਕੋਲੈਸਟਰੋਲਸ ਨੇ, ਜਿਹੜੇ ਤੁਹਾਡੇ ਗੁੱਡ ਫੈਟਸ ਨੇ, ਉਹਨਾਂ ਦੀ ਮਾਤਰਾ ਘਟ ਜੇ ਤੇ ਬੈਡ ਕੋਲੈਸਟਰੋਲ ਦੀ ਮਾਤਰਾ ਵੱਧ ਜੇ।
ਠੀਕ ਹੈ, ਠੀਕ ਹੈ,
ਇਹਦੀ ਸਭ ਤੋਂ ਬਖੂਬੀ ਕਿੰਨੀ ਪਿਆਰੀ ਇਹਦੇ 'ਚ ਹੋ ਤੁਸੀਂ ਦੇਖੋ ਵੀ ਕੁਦਰਤ ਨੇ ਬਰਕਤ ਬਖਸ਼ੀ ਆ ਵੀ ਇਹ ਤੁਹਾਡੇ ਬੈਡ ਕੋਲੈਸਟਰੋਲ ਨੂੰ ਕਾਊਂਟਰ ਕਰਦਾ ਤੇ ਜਿਹੜਾ ਗੁੱਡ ਕੋਲੈਸਟਰੋਲ ਤੁਸੀਂ ਸਾਰੇ ਦਿਨ ਦੇ ਵਿੱਚ ਖਾ ਰਹੇ ਹੋ, ਉਹਦੀ ਅਬਜ਼ਰਪਸ਼ਨ ਨੂੰ, ਉਹਨੂੰ ਮਤਲਬ ਕਹਿ ਲਓ ਵੀ ਸੀਂਚਣ ਦੇ ਵਿੱਚ ਮਦਦ ਕਰਦਾ ਹੈ।
ਠੀਕ ਹੈ,
ਜਦੋਂ ਤੁਹਾਡਾ ਗੁੱਡ ਕੋਲੈਸਟਰੋਲ ਵੱਧ ਗਿਆ, ਬੈਡ ਕੋਲੈਸਟਰੋਲ ਨੂੰ ਉਹਨੇ ਆਪੇ ਹੀ ਡਾਊਨ ਲੈ ਆਉਣਾ।
ਠੀਕ ਹੈ।
ਜਦੋਂ ਬੈਡ ਕੋਲੈਸਟਰੋਲ ਘਟ ਗਿਆ ਤਾਂ ਤੁਹਾਡੀ ਜਿਹੜੀ ਦਿੱਕਤ ਹੁੰਦੀ ਹੈ ਆਰਟਰੀਜ਼ ਦੇ ਵਿੱਚ ਬਲੋਕੇਜ ਹੋਣੀ, ਬ੍ਰੇਨ ਦੇ ਵਿੱਚ ਜਿਨ੍ਹਾਂ ਲੋਕਾਂ ਨੂੰ ਅਲਜ਼ਾਈਮਰ ਵਰਗੀਆਂ ਦਿੱਕਤਾਂ ਨੇ, ਇਹ ਉਹਦੇ ਵਿੱਚ ਵੀ ਕਾਰੀਗਰ ਆ। ਬ੍ਰੇਨ ਰਿਲੇਟਡ ਇਸ਼ੂਜ਼ ਨੇ, ਕਿਉਂ? ਕਿਉਂਕਿ ਇਨਫਲੇਮੇਸ਼ਨ, ਕਿਤੇ ਸੋਜਿਸ਼ ਸੀਗੀ, ਇਹ ਆਪਾਂ ਪੀਤਾ, ਇਹਨੇ ਸੋਜਿਸ਼ ਘਟਾਤੀ, ਸੋਜਿਸ਼ ਘਟੀ ਨਹੀਂ, ਸਾਰੇ ਸਰੀਰ ਦੇ ਵਿੱਚ ਆਕਸੀਜਨ ਪਹੁੰਚੀ ਨਹੀਂ, ਤਾਂ ਬੰਦਾ ਕਹਿੰਦਾ ਲੈ ਵੀ ਇਹ ਤਾਂ ਫੁਰਨਾ ਹੀ ਬੜਾ ਨੁਕਤਾ ਕਾਰੀਗਰ ਹੋ ਗਿਆ।
ਕਿਆ ਬਾਤ, ਕਿਆ ਬਾਤ ਜੀ।
ਪਰ ਆਪਾਂ ਨੂੰ ਜੜ ਸਮਝਣੀ ਚਾਹੀਦੀ ਹੈ ਵੀ ਇਹ ਸਾਰੀਆਂ ਦਿੱਕਤਾਂ ਆਈਆਂ ਕਿਉਂ, ਔਰ ਜੇ ਦਿੱਕਤਾਂ ਆਈਆਂ ਤਾਂ ਉਹਦਾ ਹੱਲ ਕੀ ਆ।
ਠੀਕ ਹੈ ਜੀ, ਜੀ ਜੀ ਜੀ।
ਪਹਿਲੀ ਕੋਸ਼ਿਸ਼ ਸਾਡੀ ਇੱਥੇ ਆ।
ਅੱਛਾ, ਤੇ ਫਿਰ ਤੁਸੀਂ ਕਹਿ ਰਹੇ ਹੋ ਕਿ ਇੱਕ ਗਲਾਸ ਕਾਲੇ ਪਾਣੀ ਦਾ ਤੇ ਇੱਕ ਗਲਾਸ ਪੀਲੇ ਪਾਣੀ ਦਾ ਜ਼ਿੰਦਗੀ ਹੈਗੀ ਹੈ ਉਹ ਬਿਲਕੁਲ ਚੇਂਜ ਕਰ ਦੇਗਾ। ਕਾਲਾ ਪਾਣੀ ਹੈ ਜਿਹੜਾ ਤੁਹਾਡੇ ਸਰੀਰ ਦੇ ਅੰਦਰੋਂ ਕਾਲੀਆਂ ਜਿਹੜੀਆਂ ਜ਼ਹਿਰਾਂ ਨੇ ਉਹ ਖਤਮ ਕਰੇਗਾ ਤੇ ਜਿਹੜਾ ਪੀਲਾ ਪਾਣੀ ਹੈ ਉਹ ਤੁਹਾਡੇ ਸਰੀਰ ਨੂੰ ਸੁਨਹਿਰੀ ਬਣਾ ਦੇਗਾ। ਪਰ ਬਹੁਤ ਵਾਰ ਹੁੰਦਾ ਸਾਨੂੰ ਕਮੈਂਟ ਵੀ ਆਉਂਦੇ ਨੇ ਕਿ ਉਹਦਾ ਜੀ ਤੁਹਾਡੇ ਨੁਸਖੇ ਨੇ ਸਾਡੀ ਜ਼ਿੰਦਗੀ ਚੇਂਜ ਕਰਤੀ, ਕੋਈ ਕਹਿੰਦਾ ਜੀ ਸਾਨੂੰ ਬਹੁਤ ਵਧੀਆ ਰਿਜ਼ਲਟ ਮਿਲਿਆ, ਕੋਈ ਕਹਿੰਦਾ ਜੀ ਸਾਨੂੰ ਤਾਂ ਰਿਜ਼ਲਟ ਮਿਲਿਆ ਪਰ ਜਿੰਨਾ ਯੋਧਾ ਜੀ ਨੇ ਦੱਸਿਆ ਸੀ ਓਨਾ ਨਹੀਂ ਰਿਜ਼ਲਟ ਮਿਲਿਆ, ਕੋਈ ਕਹਿ ਰਿਹਾ ਜੀ ਸਾਨੂੰ ਤਾਂ 7-8 ਦਿਨ ਹੋ ਗਏ ਜੀ, 10 ਦਿਨ ਹੋ ਗਏ, ਸਾਨੂੰ ਤਾਂ ਕੋਈ ਰਿਜ਼ਲਟ ਆ ਹੀ ਨਹੀਂ ਰਿਹਾ। ਉਹਦੇ ਪਿੱਛੇ ਕੀ ਕਾਰਨ ਹੁੰਦਾ, ਫਿਰ ਉਹਦਾ ਹੱਲ ਤੁਸੀਂ ਕਿਵੇਂ ਕੱਢਦੇ ਹੋ?
ਇੱਥੇ ਫਰੂਕੀ ਜੀ ਸਾਡੇ ਕੰਮ ਆਉਂਦੀ ਹੈ ਐਲੋਪੈਥੀ, ਜਿਹੜੀ ਐਲੋਪੈਥੀ ਦੇ ਵਿੱਚ ਆਪਣਾ ਸਭ ਤੋਂ ਵੱਡਾ ਇਹਦਾ ਗੁਣ ਇਹ ਹੈ ਵੀ ਅਸੀਂ ਟੈਸਟ ਰਿਪੋਰਟ ਕਰਾ ਸਕਦੇ ਹਾਂ।
ਠੀਕ ਹੈ, ਠੀਕ ਹੈ,
ਔਰ ਅਸੀਂ ਪ੍ਰੈਕਟਿਸ ਦੇ ਵਿੱਚ ਦੇਖਿਆ ਵੀ ਜਦੋਂ ਫਰਜ਼ ਕਰ ਲਓ ਇਸ ਤਰ੍ਹਾਂ ਦੇ ਨੁਕਤੇ ਨਹੀਂ ਕੰਮ ਕਰਦੇ, ਹੁਣ ਕਿਸੇ ਬੰਦੇ ਨੂੰ ਜੀ 18 ਸਾਲ ਤੋਂ ਮਾਈਗ੍ਰੇਨ ਦੀ ਦਿੱਕਤ ਆ, ਹੁਣ 18 ਸਾਲ ਤੋਂ ਮਾਈਗ੍ਰੇਨ ਵਾਲੀ ਦਿੱਕਤ ਨੂੰ ਮੈਂ ਕਹਾਂ ਕਲੌਂਜੀ ਵਾਲਾ ਪਾਣੀ ਪੀ ਲਾ ਤੇ ਠੀਕ ਹੋ ਜਾਊਗਾ, ਉਹਨੂੰ 19-21 ਦਾ ਫਰਕ ਪਤਾ ਲੱਗੂ ਤੇ ਉਹਨੇ ਬੰਦੇ ਨੇ ਆਪਾਂ ਨੂੰ ਕਮੈਂਟ ਕਰਕੇ ਲਿਖਣਾ ਵੀ ਜਿੰਨਾ ਜੋਧਾ ਜੀ ਨੇ ਕਿਹਾ ਓਨਾ ਤਾਂ ਰਿਜ਼ਲਟ ਆਇਆ ਨਹੀਂ।
ਠੀਕ ਹੈ। 2 ਦਿਨਾਂ 'ਚ, 15 ਦਿਨਾਂ 'ਚ ਨਹੀਂ ਹੋਣਾ। ਠੀਕ, ਠੀਕ ਹੈ। ਹਾਂਜੀ, ਹਾਂ ਹਾਂ ਹਾਂ।
ਤਾਂ ਉੱਥੇ ਦੇਖੋ ਜੋਧਾ ਜੀ ਵੀ ਰੱਬ ਨਹੀਂ ਹੈਗੇ। ਔਰ ਦੂਸਰੀ ਗੱਲ, ਆਪਾਂ ਤਾਂ ਸਿਰਫ ਤੁਹਾਨੂੰ ਕੁਦਰਤ ਦੇ ਨੇੜੇ ਕਰ ਰਹੇ ਹਾਂ। ਜਦੋਂ ਤੁਸੀਂ ਕੁਦਰਤ ਦੇ ਨੇੜੇ ਹੋਗੇ, ਇਲਾਜ ਤੁਹਾਡਾ ਉਸੇ ਵਕਤ ਹੋਣਾ ਸ਼ੁਰੂ ਹੋ ਗਿਆ।
ਠੀਕ ਹੈ,
ਹੁਣ ਮਸਲਾ ਇਹ ਹੈ ਵੀ ਜੇ ਕਿਸੇ ਕੰਡੀਸ਼ਨ ਨੂੰ ਆਪਾਂ ਨੂੰ ਜੂਝਦੇ ਹੋਏ ਟਾਈਮ ਲੰਘ ਗਿਆ, ਹੁਣ ਸਰੀਰ ਦੇ ਵਿੱਚ ਤੁਸੀਂ ਫਰਜ਼ ਕਰ ਲਓ ਕਿਸੇ ਬੰਦੇ ਨੂੰ ਕਬਜ਼ ਹੋਣ ਦੀ ਦਿੱਕਤ ਵੀ ਹਫ਼ਤੇ 'ਚ ਇੱਕ ਦੋ ਵਾਰੀ ਕਬਜ਼ ਹੁੰਦੀ ਹੀ ਹੁੰਦੀ ਆ ਪਿਛਲੇ 20 ਸਾਲਾਂ ਤੋਂ ਆ ਜੀ, ਉਹਨੂੰ ਮੈਂ ਕਹਾਂ ਤੁਸੀਂ ਅਮਰੂਦ ਖਾਓ ਤੇ ਤੁਹਾਡੀ ਕਬਜ਼ ਟੁੱਟ ਜੂ, ਤੇ ਆਬਵੀਅਸ ਜਿਹੀ ਗੱਲ ਆ ਵੀ ਜਿਹੜੀ ਆਂਤੜੀਆਂ ਦੇ ਵਿੱਚ ਸੋਜਿਸ਼ ਆਈ ਹੋਈ ਆ ਉਹ ਕਿਵੇਂ ਅਮਰੂਦ ਨਾਲ ਸੈੱਟ ਹੋਊਗੀ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਨਹੀਂ ਤੇ ਫਿਰ ਬਹੁਤ ਵਾਰ ਹੁੰਦਾ ਕਿ ਤੁਹਾਡੇ ਕੋਲੋਂ ਲੋਕ ਜਿਹੜੇ ਨੇ ਇਹ ਨੁਸਖੇ ਫਾਰਮੂਲੇ ਵੀ ਅਜ਼ਮਾਉਂਦੇ ਨੇ ਔਰ ਤੁਹਾਡੇ ਕੋਲੋਂ ਫਿਰ ਉਹ ਮਹਾਰਾਜਾ ਸ਼ਾਹੀ ਸ਼ਰਬਤ ਕਾਹਦੇ ਵਾਸਤੇ, ਜੇ ਤੂੰ ਨੁਸਖੇ ਨਾਲ ਹੀ ਠੀਕ ਹੋਣਾ ਫਿਰ ਮਹਾਰਾਜਾ ਸ਼ਾਹੀ ਸ਼ਰਬਤ ਦਾ ਕੀ ਕੰਮ ਹੈ?
ਇੱਥੇ ਸਭ ਤੋਂ ਵੱਡਾ ਪਰੇਸ਼ਾਨੀ ਵਾਲੀ ਗੱਲ ਇਹ ਆ ਫਰੂਕੀ ਜੀ, ਜਦੋਂ ਅਸੀਂ ਕਹਿੰਦੇ ਆ ਵੀ ਰਾਤ ਨੂੰ ਇਹ ਭਿਉਣਾ, ਗਰਮ ਪਾਣੀ ਕਰਨਾ, ਉਹ 'ਚ ਭਿਉਣਾ, ਸਵੇਰੇ ਉੱਠ ਕੇ ਪੈਰਾਂ ਭਰ ਬਹਿਣਾ, 5 ਮਿੰਟ ਬੈਠ ਕੇ ਸ਼ੁਕਰਾਨਾ ਕਰਨਾ, ਸਿਪ ਸਿਪ ਕਰਕੇ ਪੀਣਾ, ਕਿੰਨਾ ਟਾਈਮ ਲੱਗ ਗਿਆ ਜੀ।
ਯੋਧਾ ਜੀ ਸ਼ਰਬਤ ਦੇ ਦਿਓ, ਉਹਦਾ ਤਾਂ 10 ml ਅਸੀਂ ਸਵੇਰੇ ਪੀ ਲਿਆ ਕਰਾਂਗੇ, 10 ਦੁਪਹਿਰੇ ਤੇ 10 ਸ਼ਾਮ ਨੂੰ, ਸਾਡੇ ਲਈ ਤਾਂ ਉਹ ਵਧੀਆ। ਤਾਂ ਮਹਾਰਾਜਾ ਸ਼ਾਹੀ ਸ਼ਰਬਤ ਦਾ ਜਿਹੜਾ ਰੋਲ ਆ, ਦੋ ਐਕਸਟਰੀਮ ਤੇ ਜਾ ਕੇ ਆਉਂਦਾ ਵਾ। ਜਦੋਂ ਤੁਸੀਂ ਆਪਦੀ ਲਾਈਫ ਦੇ ਵਿੱਚ ਨਹੀਂ ਟਾਈਮ ਦੇ ਰਹੇ, ਤਾਂ ਸਾਡੀ ਮਜਬੂਰੀ ਬਣਦੀ ਹੈ ਵੀ ਚਲੋ ਠੀਕ ਹੈ ਜੀ, ਅਸੀਂ ਤੁਹਾਨੂੰ ਇਦਾਂ ਕੈਟਰ ਕਰਦੇ ਨੇ। ਮੈਂ ਤਾਂ ਕਹਿੰਦਾ ਤੁਸੀਂ ਇਹ ਚੀਜ਼ਾਂ ਘਰੇ ਵਰਤੋ। ਮਹਾਰਾਜਾ ਸ਼ਾਹੀ ਸ਼ਰਬਤ ਪਹਿਲ ਤਾਂ ਹੈ ਹੀ ਨਹੀਂ।
ਅੱਛਾ, ਕਿਸ ਚੀਜ਼ ਨੂੰ ਬੇਸਿਕ ਕਿਸ ਚੀਜ਼ ਵਾਸਤੇ ਬਣਾਇਆ ਹੋਇਆ ਮਹਾਰਾਜਾ ਸ਼ਾਹੀ ਸ਼ਰਬਤ?
ਸਭ ਤੋਂ ਪਹਿਲਾ ਕੰਮ ਮਹਾਰਾਜਾ ਸ਼ਾਹੀ ਸ਼ਰਬਤ ਨੇ ਇੱਕੋ ਹੀ ਕਰਨਾ ਜੀ, ਤੁਹਾਡੇ ਸਰੀਰ ਦੀ ਜਿਹੜੀ ਇਨਫਲੇਮੇਸ਼ਨ ਆ, ਸੋਜਿਸ਼ ਆ, ਸਵੈਲਿੰਗ ਆ, ਉਹਨੂੰ ਕੰਟਰੋਲ ਕਰਨਾ।
ਠੀਕ।
ਜਦੋਂ ਤੁਹਾਡੀ ਸਵੈਲਿੰਗ ਕੰਟਰੋਲ ਹੋ ਗਈ, ਮੋਟੀ ਮੋਟੀ ਗੱਲ ਆਪਾਂ ਦੇਸੀ ਭਾਸ਼ਾ 'ਚ ਇਹ ਸਮਝੀਏ ਵੀ ਕਿਸੇ ਦੇ ਉੱਤੇ ਟ੍ਰੈਫਿਕ ਲੱਗਿਆ ਹੋਇਆ ਸੀ, ਆਪਾਂ ਟ੍ਰੈਫਿਕ ਹਟਾਤਾ, ਤੁਹਾਡੀ ਗੱਡੀ ਬਾਗੋ ਬਾਗ ਜਾਊਗੀ। ਹੁਣ ਜਿਹੜੀ ਗੱਡੀ ਬਾਗੋ ਬਾਗ ਜਾਊਗੀ ਉਹ ਹੈਗੀ ਆਕਸੀਜਨ।
ਠੀਕ
ਜਦੋਂ ਆਕਸੀਜਨ ਤੁਹਾਡੇ ਦਿਮਾਗ ਨੂੰ, ਤੁਹਾਡੇ ਲੀਵਰ ਨੂੰ, ਤੁਹਾਡੇ ਆਂਤੜੀਆਂ ਨੂੰ, ਤੁਹਾਡੇ ਡੋਲਿਆਂ ਨੂੰ, ਤੁਹਾਡੇ ਮਸਲ ਨੂੰ, ਪੂਰੇ ਪੱਟਾਂ ਤੱਕ, ਪੈਰਾਂ ਦੀ ਪਿੰਜਣੀਆਂ ਤੱਕ, ਪੈਰਾਂ ਦੇ ਗਿੱਟਿਆਂ ਤੱਕ, ਸਾਰੇ ਪਾਸੇ ਜਦੋਂ ਆਕਸੀਜਨ ਦੀ ਸਪਲਾਈ ਹੋ ਗਈ, ਤਾਂ ਸਰੀਰ ਤਾਂ ਇੰਨਾ ਸਿਆਣਾ ਵੀ ਤੁਹਾਡੇ ਅੱਜ ਇੱਥੇ 60 ਵਜੇ ਤੇ ਅਗਲੇ ਦਿਨ ਤੱਕ ਖਰੀਂਡ ਲਿਆਉਂਦਾ।
ਠੀਕ ਹੈ।
ਪਰ ਮਸਲਾ ਇਹ ਉਹਦੇ ਵਾਸਤੇ ਉਹ ਰਸਤਾ ਤਾਂ ਖੋਲ੍ਹ ਦਈਏ ਆਪਾਂ, ਉਹ ਟ੍ਰੈਫਿਕ ਤਾਂ ਚੱਕੀਏ।
ਜੀ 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 ਜੀ।
ਤਾਂ ਉਹ ਜਦੋਂ ਕੰਡੀਸ਼ਨ ਵਧੀ ਹੁੰਦੀ ਤਾਂ ਉਸ ਵਕਤ ਅਸੀਂ ਮਹਾਰਾਜਾ ਸ਼ਾਹੀ ਸ਼ਰਬਤ ਦਾ ਕਹਿੰਦੇ ਆ ਵੀ ਤੁਸੀਂ 15 ਦਿਨ ਤੱਕ ਸੇਵਨ ਕਰੋ।
ਠੀਕ ਹੈ।
ਔਰ ਬਕਾਇਦਾ ਫਾਰੂਕੀ ਜੀ, ਅਸੀਂ ਇਹ ਗੱਲ ਪ੍ਰੈਕਟਿਸ ਦੇ ਵਿੱਚ ਦੇਖੀ ਹੈ ਵੀ 45 ਦਿਨਾਂ ਦੇ ਵਿੱਚ ਜਿਨ੍ਹਾਂ ਲੋਕਾਂ ਨੇ ਅੱਜ ਆਪਦੀ ਰਿਪੋਰਟ ਕਰਾਈ ਹੈ, SGOTPT ਦੀ ਰਿਪੋਰਟ ਕਰਾਈ ਹੈ, ਅਲਟਰਾਸਾਊਂਡ ਕਰਾਈ ਹੈ, ਜਿਹਦੇ ਵਿੱਚ ਫੈਟੀ ਲੀਵਰ ਦੀ ਦਿੱਕਤ ਆ ਰਹੀ ਹੈ, ਫਾਈਬਰੋ ਸਕੈਨ ਕਰਾਇਆ ਵਾ, ਤੇ ਵਿਦਇਨ 42 ਤੋਂ ਲੈ ਕੇ 45 ਦਿਨਾਂ ਦੇ ਵਿੱਚ ਵਿੱਚ ਅਸੀਂ ਰਿਜ਼ਲਟ ਦੇਖੇ ਨੇ।
ਫਾਈਬਰੋ ਕਰਵਾਈ ਹੈ।
ਉਹ ਜਿਹੜੀਆਂ ਰਿਪੋਰਟਾਂ ਨੇ ਉਹ ਵਾਪਸ ਰਿਵਰਸ ਆਉਂਦੀਆਂ ਦੇਖੀਆਂ ਨੇ ਅਸੀਂ।
ਕਿਆ
ਹੁਣ ਉਹਦੇ 'ਚ ਅਸੀਂ ਕੀ ਕੀਤਾ ਵਾ, ਸਿਰਫ ਤੁਹਾਡੀ ਜਿਹੜੀ ਇਨਫਲੇਮੇਸ਼ਨ ਉਹਨੂੰ ਕਾਊਂਟਰ ਕੀਤਾ ਵਾ, ਤੁਹਾਡੇ ਲਿਵਰ ਨੂੰ ਸਟਰੋਂਗ ਕੀਤਾ ਵਾ, ਤੇ ਬਾਕੀ ਸਾਰਾ ਕੰਮ ਯਕੀਨ ਜਾਣੇ ਤੁਹਾਡੇ ਸਰੀਰ ਨੇ ਕੀਤਾ ਵਾ।
ਜੀ ਜੀ।
ਬਿਲਕੁਲ।
ਅੱਛਾ ਯੋਧਾ ਜੀ, ਜੇਕਰ ਫਿਰ ਤੁਹਾਨੂੰ ਮਿਲਣਾ ਹੋਵੇ, ਮਿਲਣ ਦਾ ਕੀ ਢੰਗ ਹੈਗਾ? ਤੁਹਾਡੇ ਨਾਲ ਗੱਲਬਾਤ ਕਰਨੀ ਹੋਵੇ, ਜਿਹੜੇ ਸਾਡੇ ਭਰਾ ਪੰਜਾਬੀ ਭਾਈਚਾਰਾ ਸਾਡਾ ਵਿਦੇਸ਼ ਤੋਂ ਬੈਠਾ ਹੈ, ਉਹਨਾਂ ਨੇ ਕੰਸਲਟ ਕਰਨਾ ਹੋਵੇ, ਕੀ ਰਾਬਤਾ ਕਰਨ ਦਾ ਤੁਹਾਡੇ ਨਾਲ ਕੀ ਢੰਗ ਹੈ?
ਸਭ ਤੋਂ ਸੌਖਾ ਤਰੀਕਾ ਫਾਰੂਕੀ ਜੀ ਇਹ ਹੈ, ਅਸੀਂ ਰੋਜ਼ਾਨਾ ਸ਼ਾਮੀ 6 ਵਜੇ ਤੋਂ ਲੈ ਕੇ ਰਾਤ ਦੇ 9 ਵਜੇ ਤੱਕ ਇੱਥੇ ਹੀ ਹੁੰਦੇ ਹਾਂ ਲੁਧਿਆਣੇ ਵਾਲੀ ਬ੍ਰਾਂਚ ਦੇ ਵਿੱਚ, ਤੇ ਦਿੱਤੇ ਗਏ ਨੰਬਰ ਤੇ ਤੁਸੀਂ ਸੰਪਰਕ ਕਰਕੇ ਬਥੇਰੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। 7479622000 ਦੇ ਉੱਤੇ ਤੁਸੀਂ ਸੰਪਰਕ ਕਰਕੇ, WhatsApp ਕਰਕੇ ਤੁਸੀਂ ਨੰਬਰ ਦੇ ਉੱਤੇ ਸਾਨੂੰ ਇਨਕੁਆਇਰੀ ਪਾ ਦਿਓ ਤੇ ਅਸੀਂ ਤੁਹਾਨੂੰ ਅਪਾਇੰਟਮੈਂਟ ਵੀ ਬੁੱਕ ਕਰਵਾ ਦੇਣਗੇ, ਸਾਡੀ ਟੀਮ ਜਿਹੜੀ ਹੈਗੀ ਉਹ ਕਰ ਲੇਗੀ। ਬਟ ਰੋਜ਼ਾਨਾ ਅਸੀਂ ਸ਼ਾਮ ਨੂੰ 6 ਤੋਂ ਲੈ ਕੇ 9 ਵਜੇ ਤੱਕ ਲੁਧਿਆਣਾ ਬ੍ਰਾਂਚ ਹੀ ਹੁੰਦੇ ਹਾਂ।
ਜੀ, ਬਹੁਤ ਬਹੁਤ ਸ਼ੁਕਰੀਆ ਯੋਧਾ ਜੀ ਸਾਰੀ ਗੱਲਬਾਤ ਲਈ। ਸੋ ਤੁਸੀਂ ਦੇਖੋ, ਅੱਜ ਯੋਧਾ ਜੀ ਨੇ ਕਾਲਾ ਤੇ ਪੀਲਾ ਅਸੀਂ ਕਹਿ ਲਈਏ ਕਿ ਪਾਣੀ ਵਾਲਾ ਨੁਸਖਾ ਦਿੱਤਾ ਔਰ ਉਹਨਾਂ ਦਾ ਕਹਿਣਾ ਹੈ ਕਿ ਮੇਥੀ ਦਾਣੇ ਵਾਲਾ ਪਾਣੀ ਔਰ ਕਲੌਂਜੀ ਵਾਲਾ ਪਾਣੀ ਜਿਹੜਾ ਸ਼ਖਸ 7-7 ਦਿਨ ਪੀ ਗਿਆ ਤਾਂ 15 ਦਿਨਾਂ ਬਾਅਦ ਉਹਦੀ ਜਿਹੜੀ ਜ਼ਿੰਦਗੀ ਹੈਗੀ ਹੈ, ਜਿਸ ਤਰੀਕੇ ਨਾਲ ਇਹ ਫਟਾਫਟ ਉੱਠ ਖੜੇ ਹੁੰਦਾ, ਇਹਨਾਂ ਦੇ ਬੀਜ ਨੇ ਜਿਹੜੇ ਤੇ ਯਕਦਮ ਬੈਠ ਜਾਂਦੇ ਨੇ, ਇਸੇ ਤਰੀਕੇ ਨਾਲ ਤੁਹਾਡੀ ਜ਼ਿੰਦਗੀ ਹੈਗੀ ਹੈ ਜਿਹੜੀ ਉਹ ਚੁਸਤੀ ਫੁਰਤੀ ਭਰਪੂਰ ਹੋ ਜਾਏਗੀ। ਇਸੇ ਤਰੀਕੇ ਨਾਲ ਤੁਸੀਂ ਵੀ ਜਦੋਂ ਉੱਠਦੇ ਬੈਠਦੇ ਹਾਏ ਹਾਏ ਤੁਹਾਡੇ ਮੂੰਹ ਚੋਂ ਨਿਕਲਦੀ ਹੈ ਤੇ ਫਿਰ ਤੁਸੀਂ ਦਰਦਾਂ ਨੂੰ ਬਾਏ ਬਾਏ ਕਰ ਦਿਓਗੇ। ਉਮੀਦ ਕਰਦਾ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਨੂੰ ਸੋਜਾ ਹੈ, ਜਿਨ੍ਹਾਂ ਨੂੰ ਦਰਦਾਂ ਨੇ ਜੋੜਾਂ 'ਚ, ਜਿਨ੍ਹਾਂ ਨੂੰ ਗੈਸ, ਤੇਜ਼ਾਬ, ਲੀਵਰ ਨਾਲ ਸੰਬੰਧਿਤ ਦਿੱਕਤਾਂ ਪਰੇਸ਼ਾਨੀਆਂ ਜਿਹੜੀਆਂ ਉਹ ਆ ਰਹੀਆਂ ਨੇ, ਤਾਂ ਉਹਨਾਂ ਨੂੰ ਮੈਨੂੰ ਲੱਗਦਾ ਕਿ ਕਾਫੀ ਫਾਇਦਾ ਇਸ ਵੀਡੀਓ ਤੋਂ ਹੋਣ ਵਾਲਾ। ਪਰ ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦਿੱਤਾ ਹੈ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਪਰ ਮੇਰੀ ਸਲਾਹ, ਮੇਰਾ ਮਸ਼ਵਰਾ, ਮੇਰੀ ਚੇਤਾਵਨੀ ਇਹੋ ਹੈ ਕਿ ਕੋਈ ਵੀ ਨੁਸਖਾ, ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid, ਹਕੀਮ, ਡਾਕਟਰ ਨਾਲ ਤੁਸੀਂ ਸਲਾਹ ਜ਼ਰੂਰ ਕਰਨੀ ਹੈ। ਆਪਣੀ ਮਰਜ਼ੀ ਨਾਲ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਇਸਤੇਮਾਲ ਨਹੀਂ ਕਰਨਾ। ਸਾਡਾ ਵੀਡੀਓ ਬਣਾਉਣ ਦਾ ਮਕਸਦ ਤੁਹਾਡਾ ਇਲਾਜ ਕਰਨਾ, ਤੁਹਾਨੂੰ ਇਲਾਜ ਦੱਸਣਾ ਕਦੇ ਵੀ ਨਹੀਂ ਹੁੰਦਾ। ਸਗੋਂ ਸਾਡਾ ਮਕਸਦ ਹੁੰਦਾ ਹੈ ਤੁਹਾਨੂੰ ਕੁਦਰਤ ਦੀ ਗੋਦ ਦੇ ਵਿੱਚ ਲੈ ਜਾ ਕੇ ਉਸ ਦੀ ਤਾਕਤ ਦਾ ਅਭਿਆਸ ਕਰਵਾਉਣਾ, ਉਸ ਦੀ ਤਾਕਤ ਬਾਰੇ ਤੁਹਾਨੂੰ ਦੱਸਣਾ ਕਿ ਜਿਹੜੀਆਂ ਚੀਜ਼ਾਂ ਤੁਸੀਂ ਦਵਾਈਆਂ ਤੋਂ, ਕੈਪਸੂਲਾਂ ਤੋਂ, ਟੀਕਿਆਂ ਤੋਂ ਲੈਣ ਦੀ ਕੋਸ਼ਿਸ਼ ਕਰਦੇ ਹੋ, ਕੁਦਰਤ ਨੇ ਬੜੀ ਅਲੱਗ ਤਰੀਕੇ ਦਾ ਨਿਜ਼ਾਮ ਹੈਗਾ ਉਸ ਵਾਸਤੇ ਬਣਾਇਆ ਹੋਇਆ। ਅਸੀਂ ਕੁਦਰਤ ਦੇ ਨੇੜੇ ਜਾ ਕੇ ਕੁਦਰਤ ਦੀ ਸ਼ਕਤੀ ਦਾ ਅਭਿਆਸ ਕਰਕੇ ਉਹ ਦਿੱਕਤਾਂ ਪਰੇਸ਼ਾਨੀਆਂ ਕੁਦਰਤੀ ਢੰਗ ਨਾਲ ਵੀ ਹੱਲ ਕਰ ਸਕਦੇ ਹਾਂ। ਧੰਨਵਾਦ।